ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਇੱਕ ਚੀਜ਼ ਮੈਂ ਹੋਰ ਤੁਹਾਡੇ ਸਾਰਿਆਂ ਦੇ ਨਾਲ ਲੈ ਕੇ ਆਈ ਹਾਂ। ਬਹੁਤ ਸਾਰੇ ਲੋਕਾਂ ਨੂੰ ਇੰਤਜ਼ਾਰ ਸੀਗਾ ਪੱਚੀ ਜਨਵਰੀ ਦਾ, ਸੌਰੀ ਪੱਚੀ ਮਾਰਚ ਦੀ ਵੀਡੀਓ ਦਾ ਨਾ। ਇੱਕ ਦੋ ਬੰਦੇ ਆ, ਸਾਈਕੋ ਬੰਦੇ ਹੁੰਦੇ ਆ, ਕੁਛ ਕੁ ਸਵਾਦ ਲੈਣ ਬੈਠੇ ਹੁੰਦੇ ਆ, ਉਹ ਚੀਜ਼ਾਂ ਯਾਦ ਰੱਖਦੇ ਆ। ਸਮਝਣ ਵਾਲੇ ਬੰਦੇ ਸਮਝ ਜਾਂਦੇ ਆ ਵੀ ਕੁਛ ਬੰਦੇ ਦੀਆਂ ਮਜਬੂਰੀਆਂ ਹੁੰਦੀਆਂ, ਕੁਛ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੇ ਕਰਕੇ ਬੰਦਾ ਰੋਕਿਆ ਗਿਆ ਹੈ। ਸਮਝਾਤਾ ਸੀ ਮੈਂ ਕਿ ਮੈਂ ਕਿਉਂ ਰੁਕੀ ਆ ਭਾਈ ਪੱਚੀ ਮਾਰਚ ਵਾਲੀ ਵੀਡੀਓ ਤੋਂ। ਕਿਉਂ ਰੁਕੀ ਸੀਗੀ? ਕਿਉਂਕਿ ਉਸ ਟਾਈਮ ਤੇ ਮੇਰੀ ਪੰਚਾਇਤ ਆ, ਜਿਹੜੇ ਮੇਰੇ ਪਿੰਡ ਦੇ ਪੁਰਾਣਾ ਸਰਪੰਚ ਸੀ ਨਾ, ਉਹਨਾਂ ਦੀ ਗੱਲਬਾਤ ਹੁੰਦੀ ਸੀਗੀ ਮੇਰੇ ਸਹੁਰਿਆਂ ਦੇ ਪਿੰਡ, ਆਪਸ 'ਚ ਗੱਲ-ਗੁੱਲ ਕਰੀ ਹੋਣੀ ਇਹਨਾਂ ਨੇ ਕੋਈ ਸੈਟਲਮੈਂਟ ਕਰਨ ਦੀ, ਤੇ ਮਿਲ ਕੇ ਨਾ ਮੇਰਾ ਬੇਵਕੂਫ ਬਣਾਤਾ ਸੀਗਾ ਵੀ ਦੋ ਤਿੰਨ ਮਹੀਨੇ ਵੀਡੀਓ ਨਾ ਪਾਓ, ਦੋ ਤਿੰਨ ਮਹੀਨਿਆਂ ਲਈ ਮਤਲਬ ਚੁੱਪ ਕਰਵਾਤਾ ਸੀਗਾ। ਤੇ ਫਿਰ ਮੈਂ ਉਸ ਚੱਲਦੇ ਮੈਂ ਪੱਚੀ ਮਾਰਚ ਵਾਲੀ ਜਿਹੜੀ ਵੀਡੀਓ ਸੀਗੀ ਉਹ ਨਹੀਂ ਲੈ ਕੇ ਆਈ, ਕਿਉਂਕਿ ਮੈਂ ਤੁਹਾਨੂੰ ਕਿਹਾ ਸੀਗਾ ਕਿ ਪੱਚੀ ਮਾਰਚ ਨੂੰ ਭਰਾ ਦਾ ਵਿਆਹ ਹੈਗਾ, ਖਤਮ ਹੋ ਜਾਣ ਦੇ। ਪਿਛਲੇ ਸਾਲ ਕਿਹਾ ਸੀਗਾ ਕਿ ਪੱਚੀ ਮਾਰਚ ਨੂੰ ਭਰਾ ਦਾ ਵਿਆਹ ਖਤਮ ਹੋ ਜਾਂਦਾ ਤਾਂ ਉਸ ਤੋਂ ਬਾਅਦ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੇਰੇ ਕੋਲ ਰਿਕਾਰਡਿੰਗ ਸੀਗੀਆਂ, ਜਿਸ ਪਰਸਨ ਨੇ ਮੈਨੂੰ ਦੱਸਿਆ ਸੀਗਾ ਕਿ ਤੈਨੂੰ ਮਾਰਨ ਲਈ ਐਵੇਂ ਐਵੇਂ ਪਲਾਨਿੰਗਾਂ ਬਣੀਆਂ, ਉਹ ਸਾਰੀਆਂ ਚੀਜ਼ਾਂ ਸੀਗੀਆਂ। ਠੀਕ ਹੈ, ਅੱਜ ਵੀ ਮਤਲਬ ਮੇਰਾ ਉਹ ਫੋਨ ਟੁੱਟਿਆ, ਮੇਰਾ ਨਹੀਂ ਠੀਕ ਹੋ ਪਾਇਆ ਸੀਗਾ ਤੇ ਮੈਂ ਮਤਲਬ ਕਰਵਾਇਆ ਹੀ ਨਹੀਂ ਹੈ ਠੀਕ। ਜੇ ਮੈਂ ਤੁਹਾਨੂੰ ਸਹੀ ਦੱਸਾਂ ਨਾ, ਠੀਕ ਹੋ ਕੇ ਨਹੀਂ ਪਾਇਆ, ਕਿਉਂਕਿ ਇੱਥੇ ਪਿਕਸਲ ਦਾ, ਗੂਗਲ ਪਿਕਸਲ ਦਾ ਉਹ ਨਹੀਂ ਸੀਗਾ, ਸਰਵਿਸ ਸੈਂਟਰ ਨਹੀਂ ਸੀਗਾ ਗੂਗਲ ਦਾ। ਸੋ ਮੈਂ ਉਸਨੂੰ ਦਿੱਲੀ ਨਹੀਂ ਭੇਜਣਾ ਚਾਹੁੰਦੀ ਸੀ। ਸੋ ਹੁਣ ਹੱਲ ਹੋ ਗਿਆ। ਹੁਣ ਮੈਂ ਕੋਲ ਖੜ ਕੇ, ਕਿਉਂਕਿ ਮੈਂ ਫੋਨ ਕਿਸੇ ਨੂੰ ਦੇ ਕੇ ਠੀਕ ਨਹੀਂ ਕਰਵਾਉਂਗੀ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ, ਉਸ ਦੇ ਵਿੱਚ ਜੋ ਰਿਕਾਰਡਿੰਗਸ ਨੇ, ਕੁਝ ਚੀਜ਼ਾਂ ਹੈ, ਉਹ ਮੈਂ ਆਪਣਾ ਫੋਨ ਖੁਦ ਕੋਲ ਬੈਠ ਕੇ, ਚਾਹੇ ਮੈਨੂੰ ਦੋ ਦਿਨ ਆਉਣਾ ਪਵੇ, ਚਾਹੇ ਤਿੰਨ ਦਿਨ ਆਉਣਾ ਪਵੇ, ਮੈਂ ਆਪਣਾ ਫੋਨ ਵਾਪਸ ਲੈ ਕੇ ਜਾਊਂਗੀ, ਆਪਣਾ ਫੋਨ ਵਾਪਸ ਕੋਲ ਬੈਠ ਕੇ ਠੀਕ ਕਰਾਉਂਗੀ। ਇਹ ਨਹੀਂ ਕਿ ਉਸ ਦੇ ਵਿੱਚ ਕੁਝ ਉਹ ਹੈ, ਉਸ ਦੇ ਵਿੱਚ ਮੇਰਾ ਇੱਕ ਇੰਪੋਰਟੈਂਟ ਡਾਟਾ ਹੈ, ਮੇਰੀ ਜ਼ਰੂਰੀ ਚੀਜ਼ਾਂ ਜੋ ਮੈਂ ਰਿਕਵਰ ਕਰਵਾਉਂਗੀ। ਹੁਣ ਮੈਂ ਡੈਫੀਨੇਟਲੀ ਕਰਵਾਉਂਗੀ। ਉਹ ਚੀਜ਼ ਵੀ ਮੈਂ ਸੇਮ ਪੱਚੀ ਮਾਰਚ ਨੂੰ ਜੋ ਮੈਂ ਕਹੀ ਸੀ, ਉਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰੂੰਗੀ। ਕੁਛ ਕੁ ਲੋਕ ਨਾ ਕਮੈਂਟ ਕਰਦੇ ਆ, ਮੈਨੂੰ ਐ ਰਿਅਲਾਈਜ਼ ਕਰਵਾਉਂਦੇ ਆ ਕਿ ਸ਼ਾਇਦ ਮੈਂ ਪੱਚੀ ਮਾਰਚ ਵਾਲੀ ਵੀਡੀਓ ਭੁੱਲ ਗਈ ਹਾਂ। ਭੁੱਲੀ ਨਹੀਂ, ਉਸ ਦੀ ਪ੍ਰੋਬਲਮ ਸੀਗੀ ਕਿ ਮੈਨੂੰ ਪੰਚਾਇਤ ਨੇ ਕਿਹਾ ਸੀਗਾ ਕਿ ਤੂੰ ਬਈ ਟਿਕ, ਮਤਲਬ ਨਾ ਕੁਛ ਟਾਈਮ ਟਿਕ ਕੇ ਬੈਠ ਜਾ, ਉਹਨਾਂ ਤੇ ਵੀਡੀਓ ਨਾ ਪਾ ਤੇ ਅਸੀਂ ਕੰਪਰੋ ਕਰਾਵਾਂਗੇ, ਜਦ ਕਿ ਕੰਪਰੋ ਕੁਛ ਨਹੀਂ ਕਰਾਉਣਾ ਸੀ। ਇਹ ਸਿਰਫ ਇੱਕ ਬੇਵਕੂਫ ਬਣਾਇਆ ਗਿਆ ਸੀ ਮੈਨੂੰ। ਤੇ ਮੈਨੂੰ ਨਾ ਇੱਥੋਂ ਇੱਕ ਛੋਟੀ ਜਿਹੀ ਮੇਰੇ ਕੋਲੇ ਗੱਲ ਆਈ ਹੈ, ਮੈਂ ਧਿਆਨ ਨਹੀਂ ਦਿੱਤਾ ਬਹੁਤਾ। ਇਨਫੋਰਮੇਸ਼ਨ ਇਹ ਕਹਿੰਦੀ ਹੈ ਕਿ ਪਿੰਡ ਚੋਂ ਇੱਕ ਅੱਧਾ ਪਰਸਨ ਹੈ ਜੋ ਦੋਗਲਾ ਹੈ, ਦੋਗਲਾਪੰਤੀ ਕਰਦਾ, ਉੱਧਰ ਵੀ ਰੱਖਦਾ ਗੱਲ ਤੇ ਇੱਧਰ ਵੀ ਲੀਡਰੀ ਝਾੜਦਾ। ਜਦੋਂ ਮੈਂ ਉਹਨਾਂ ਦੇ ਫੋਨਾਂ ਦੇ ਵਿੱਚੋਂ ਸਕਰੀਨਸ਼ਾਟ ਕਢਾ ਸਕਦੀ ਹਾਂ ਨਾ, ਉਹਨਾਂ ਦੀਆਂ ਡੀਪ ਇਨਫੋਰਮੇਸ਼ਨਾਂ ਤੁਸੀਂ ਦੇਖ ਲਓ ਵੀ ਗੂਗਲ ਪੇ ਸਭ ਤੋਂ ਜ਼ਿਆਦਾ ਆਪਣੀ ਪਰਸਨਲ ਚੀਜ਼ ਹੁੰਦੀ ਹੈ ਫੋਨ ਦੇ ਵਿੱਚ। ਜਦੋਂ ਉਸ ਤੇ ਦੋ ਪਾਸਵਰਡ ਖੁੱਲ੍ਹ ਕੇ ਉਸ ਦੀ ਇਨਕੁਆਇਰੀ ਹੋ ਸਕਦੀ ਹੈ, ਤਾਂ ਇੱਥੋਂ ਜਿਹੜਾ ਬੰਦਾ ਦੋਗਲਾ ਉੱਥੇ ਜਾ ਕੇ ਮੂੰਹ ਮਾਰਦਾ, ਉਹਨਾਂ ਨਾਲ ਗੱਲਾਂ ਕਰਦਾ, ਤੇ ਨਾਲੇ ਉਹਨੂੰ ਪਤਾ ਕਿ ਪਹਿਲਾਂ ਵੀ ਮੈਂ ਕੀ ਕੀਤਾ ਸੀਗਾ, ਅੱਜ ਤੋਂ ਅੱਠ ਸਾਲ ਪਹਿਲਾਂ ਵੀ ਦੋਗਲਾਪੰਤੀ ਦੇ ਵਿੱਚ ਸ਼ਗਨ ਪਾਇਆ ਹੋਇਆ। ਸੋ ਮੈਨੂੰ ਉਹ ਵੀ ਦੇਰ ਨਹੀਂ ਲੱਗਣੀ ਪਤਾ ਲੱਗਦਿਆਂ। ਤੇ ਜਦੋਂ ਮੈਨੂੰ ਪਤਾ ਲੱਗਿਆ ਤੇ ਫਿਰ ਉਹ ਆਪਣਾ ਅੱਗਾ ਪਿੱਛਾ ਸੰਭਾਲ ਲੇ, ਦੋਗਲਾਪੰਤੀ ਤੋਂ ਕਰ ਰਿਹਾ, ਔਰ ਦੋਗਲਾਪੰਤੀ ਦੇ ਵਿੱਚ ਮੈਂ ਉਸ ਨੂੰ ਕਿੱਦਾਂ ਨੰਗਾ ਧੜਾ ਕਰਕੇ ਇੱਥੇ ਖਿਲਾਰਨਾ ਨਾ, ਫਿਰ ਉਹਦਾ ਆਪਣਾ ਹਿਸਾਬ ਕਰਨ ਲਈ ਉਹਨੂੰ ਉਹ ਚੀਜ਼ ਨਹੀਂ ਲੱਭਣੀਗੀ ਆਪਣਾ ਕਲੀਅਰ ਕਰਨ ਲਈ। ਤੇ ਅੱਜ ਮੈਂ ਜਿਹੜੀ ਹੁਣ ਤੁਹਾਡੇ ਨਾਲ ਗੱਲ ਕਰਨ ਲੱਗੀ ਹਾਂ ਅੱਗੇ, ਪਹਿਲਾਂ ਤੁਸੀਂ ਆਹ ਵੀਡੀਓ ਦੇਖੋ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਂ ਪੱਚੀ ਮਾਰਚ ਵਾਲੀ ਵੀਡੀਓ ਸਾਮੀ ਰਿਕਾਰਡਿੰਗ ਨਹੀਂ ਲੈ ਕੇ ਆਈ, ਪਰ ਜਿਸ ਪਰਸਨ ਤੋਂ ਮੈਨੂੰ ਉਮੀਦ ਨਹੀਂ ਸੀ ਉਹ ਚੀਜ਼ਾਂ ਉਹਨਾਂ ਨਾਲ ਮਿਲਦੀਆਂ ਜੁਲਦੀਆਂ ਇਸ ਤਰ੍ਹਾਂ ਸਾਹਮਣੇ ਆਉਣਗੀਆਂ, ਮੈਂ ਨਹੀਂ ਕਦੇ ਸੋਚਿਆ ਸੀਗਾ। ਇਹ ਉਹ ਸ਼ਖਸ ਹੈ ਜਿਸ ਸ਼ਖਸ ਨੂੰ ਨਾ ਮੈਂ ਜਾਣਦੀ ਹਾਂ, ਨਾ ਮੈਨੂੰ ਪਤਾ, ਮਤਲਬ ਜਾਣਦੀ ਹਾਂ, ਘਰਾਂ ਦੇ ਵਿੱਚੋਂ ਆ, ਮੇਰੇ ਸਹੁਰੇ ਘਰਾਂ ਦੇ ਵਿੱਚੋਂ ਹੈ, ਪਰ ਉਸ ਟਾਈਮ ਤੇ ਇਹ ਮੇਰੀ ਜਿੰਨੇ ਮੇਰੇ ਘਰ ਵਾਲੇ ਨੂੰ ਸਪੋਰਟ ਕਰਦੇ ਸੀ ਨਾ ਉਸ ਟਾਈਮ ਤੇ, ਇਹ ਪਰਿਵਾਰ ਵੀ ਉਦੋਂ ਉਹਨਾਂ ਦੇ ਨਾਲ ਸੀ। ਸੋ ਮੇਰੇ ਲਈ ਤਾਂ ਇਹ ਵੀ ਉਹਨਾਂ ਉਹਨਾਂ ਹੀ ਦੁਸ਼ਮਣ ਸੀ ਮੇਰਾ ਜਿੰਨਾ ਸਰਪੰਚ ਹੈ। ਪਰ ਮੈਨੂੰ ਨਹੀਂ ਪਤਾ ਸੀਗਾ ਕਿ ਸਰਪੰਚ ਨੇ ਇਹਨਾਂ ਘਰਾਂ ਨੂੰ ਵੀ ਬੇਵਕੂਫ ਬਣਾਇਆ ਸੀ ਉਸ ਟਾਈਮ ਮੈਨੂੰ ਖਰਾਬ ਕਰਨ ਲਈ, ਮੈਨੂੰ ਘਰੋਂ ਕਢਾਉਣ ਲਈ ਇਹਨਾਂ ਨੂੰ ਵੀ ਮਿਸਗਾਈਡ ਕੀਤਾ ਸੀ। ਇਹ ਜਦੋਂ ਨਾਲ ਤੁਰੇ ਆ, ਇਹਨਾਂ ਨੂੰ ਪਤਾ ਲੱਗਿਆ ਵੀ ਕਹਾਣੀ ਕੁਝ ਹੋਰ ਸੀਗੀ, ਚੀਜ਼ਾਂ ਦਾ ਸਾਰਿਆਂ ਦਾ ਖੁਲਾਸਾ ਹੋਇਆ, ਤਾਂ ਇਹ ਬੰਦੇ ਫਿਰ ਪਿੱਛੇ ਹਟ ਗਏ ਸੀ। ਕਦੇ ਵੀ ਇਹ ਕਚਹਿਰੀ ਨਹੀਂ ਆਏ ਸੀ, ਪਰ ਮੈਨੂੰ ਇਹ ਹਮੇਸ਼ਾ ਲੱਗਦਾ ਰਿਹਾ ਕਿ ਇਹ ਮੇਰੇ ਇਹ ਵੀ ਦੁਸ਼ਮਣ ਹੈ, ਸਰਪੰਚ ਜਿੰਨੇ ਹੀ ਇਹ ਵੀ ਭਾਗੀਦਾਰ ਹੈ ਇਸ ਪਾਪ ਦੇ ਵਿੱਚ। ਪਰ ਜਦੋਂ ਕਹਿੰਦੇ ਆ ਨਾ ਕਿ ਰੱਬ ਆਪਣੇ ਆਪ ਆ ਕੇ ਇਨਸਾਫ ਕਰਨ ਉਤਰਦਾ, ਤਾਂ ਫਿਰ ਜਿਨ੍ਹਾਂ ਨੇ ਕਰੀਆਂ ਹੁੰਦੀਆਂ ਨਾ, ਉਹਨਾਂ ਦੇ ਮੂੰਹੋਂ ਹੀ ਉਹਨਾਂ ਦੀਆਂ ਕਰਤੂਤਾਂ ਲੀਕ ਕਰਵਾਉਂਦਾ ਹੁੰਦਾ ਰੱਬ। ਸੋ ਪਾਪਾਂ ਦੇ ਘੜੇ ਜਦੋਂ ਭਰਦੇ ਆ ਨਾ ਤੇ ਫੁੱਟਣ ਦੀ ਕੰਗਾਰ ਤੇ ਹੁੰਦੀ ਹੈ, ਤਾਂ ਰੱਬ ਆਪਣੇ ਆਪ ਹੀ ਉਹਨਾਂ ਨੂੰ ਆਪਸ 'ਚ ਪੜਾ ਪੜਾ ਮਾਰਦਾ ਹੁੰਦਾ। ਸੋ ਕੁਝ ਚੀਜ਼ਾਂ ਮੈਂ ਤੁਹਾਨੂੰ ਫਿਰ ਕਲੀਅਰ ਕਰੂੰਗੀ। ਆਹ ਤੁਸੀਂ ਹੁਣ ਵੀਡੀਓ ਦੇਖੋ, ਜਿੰਨੀਆਂ ਵੀ ਇਹ ਵੀਡੀਓਜ਼ ਹੈ ਤੁਸੀਂ ਫੁੱਲ ਵਾਚ ਕਰਿਓ ਤੇ ਇਹਨਾਂ ਨੂੰ ਦੇਖ ਕੇ ਕਲਿੱਪਾਂ ਨੂੰ, ਉਸ ਤੋਂ ਬਾਅਦ ਮੈਂ ਤੁਹਾਨੂੰ ਕੰਟੀਨਿਊ ਕਰਦੀ ਹਾਂ।
ਵੀਰ, ਮੈਂ ਭਗਤਪੁਰ ਤੋਂ ਗੱਲ ਕਰਦਾ, ਠੀਕ ਹੈ। ਜਿਹੜਾ ਕੋਈ ਵੀ ਜੋਤੀ ਵਾਲਾ ਮਸਲਾ ਹੈ, ਉਹ ਸਾਡੇ ਪਰਿਵਾਰ ਦਾ ਮਸਲਾ ਸੀ। ਜਿਹੜੀ ਕੁੜੀ ਹੈ ਨਾ ਜੋਤੀ, ਉਹ ਵਿਚਾਰੀ ਜਮਾਂ ਸਹੀ ਕੁੜੀ ਹੈ। ਉਹਦੇ ਨਾਲ ਜਿਹੜੀਆਂ ਹੋਈਆਂ ਸੱਚੀਆਂ ਹੋਈਆਂ, ਸਾਡੇ ਇੱਥੇ ਇਹਨਾਂ ਨੇ ਕੀਤੀਆਂ। ਪਹਿਲਾਂ ਅਸੀਂ ਤਾਂ ਨਹੀਂ ਬੋਲੇ ਵੀ ਠੀਕ ਹੈ, ਘਰਾਂ 'ਚ ਕਲੇਸ਼ ਪੈ ਜਾਊਗਾ। ਹੁਣ ਇਲਜ਼ਾਮ ਲਾਉਂਦੇ ਮੇਰੇ ਤੇ ਵੀ ਤੂੰ ਗੱਲ ਕਰਦਾ ਜੋਤੀ ਨਾਲ, ਮੇਰੀ ਕੋਈ ਲੱਗਦੀ ਨਹੀਂ ਸੀ, ਨਾ ਅਸੀਂ ਜਾਣਦੇ ਸੀ, ਠੀਕ ਹੈ। ਇਹਨਾਂ ਨੇ ਗੱਲ ਕੀਤੀ ਹੈ, ਸ਼ੁਰੂ ਇਹਨਾਂ ਨੇ ਕੀਤੀ ਹੈ, ਖਤਮ ਮੈਂ ਕਰੂੰਗਾ। ਜਮਾਂ ਜੋਤੀ ਦੇ ਨਾਲ ਖੜਾ, ਹਿੱਕ ਠੋਕ ਕੇ ਖੜਾ, ਭੈਣ ਬਣਾਈ ਉਹਨੂੰ, ਭੈਣ ਕਹਿਣਾ, ਠੀਕ ਹੈ। ਹੁਣ ਇਹਨਾਂ ਨੇ ਘਰਦਿਆਂ ਨੇ ਸਾਡੇ ਨੇ ਕਹਿਤਾ, ਪਰਿਵਾਰ ਦੇ ਨੇ, ਦੂਜਿਆਂ ਦੇ ਨੇ ਵੀ ਤੂੰ ਬਈ ਗੱਲਾਂ ਕਰਦਾ, ਸਾਡੀ ਸੀਆਈਡੀ ਦਿੰਦਾ। ਪਹਿਲਾਂ ਤਾਂ ਕੋਈ ਸੀਆਈਡੀ ਦਿੱਤੀ ਨਹੀਂ, ਪਰ ਹੁਣ ਸੀਆਈਡੀ ਕਹਿੰਦੇ ਜਮਾ ਹਿੱਕ ਠੋਕ ਕੇ ਨੰਗੇ ਧੜੇ ਹੋ ਕੇ ਸਪੋਰਟ ਕਰਾਂਗੇ ਉਹਦੀ, ਵੀ ਜਿਹੜਾ ਉਹਨੇ ਕੁਝ ਕਿਹਾ, ਠੀਕ ਹੈ। ਦੂਜੀ ਗੱਲ, ਉਹਨੇ ਜਮਾ ਸੱਚੀਆਂ ਸੱਚੀ ਗੱਲ ਕਹੀ ਸੀ। ਦੂਜੀ ਗੱਲ, ਉਹ ਜਮਾ ਸੱਚੀ ਕਹਿੰਦੀ ਹੈ ਬਈ ਉਹਦੇ ਜਵਾਕਾਂ ਦਾ ਹੱਕ ਮਾਰਿਆ, ਉਹਦਾ ਹੱਕ ਮਾਰਿਆ, ਠੀਕ ਹੈ। ਇਹਨਾਂ ਨੇ ਹੱਕ ਮਾਰਿਆ, ਜਮਾ ਘਰੋਂ ਕੱਢੀ ਹੈ, ਉਹਦਾ ਘਰ ਪਾਇਆ ਹੋਇਆ। ਉਹਨੇ ਵਿਚਾਰੀ ਨੇ ਪਸ਼ੂਆਂ ਦਾ ਗੋਹਾ ਸਿੱਟ ਸਿੱਟ ਕੇ ਇੱਥੇ ਘਰ ਪਾਇਆ ਸੀਗਾ ਸਾਡੇ, ਠੀਕ ਹੈ। ਉਹਨੂੰ ਇੱਥੋਂ ਕੱਢਤਾ, ਉਹਦੇ ਹੁਣ ਹਿੱਸਾ ਨਹੀਂ ਦਿੰਦੇ ਕਿਧਰੇ, ਉਹਦੇ ਵਕੀਲ ਖਰੀਦਦੇ ਆ, ਸਭ ਕੁਝ ਕਰਦੇ ਆ, ਇਹ ਇਸ਼ਾਰੀਆਂ ਕਰਦੇ ਆ, ਖਾਂਦੇ ਪੀਂਦੇ ਆਪ ਹੈ, ਇਲਜ਼ਾਮ ਦੂਜਿਆਂ ਤੇ ਲਾਉਂਦੇ ਆ ਵੀ ਸਾਡੇ ਖਾ ਗਏ। ਕੋਈ ਬੰਦਾ ਸਾਡੇ ਮਹਾਂ ਸਿਉਂ ਦੀ ਲਾਦ ਹੈ ਸੀ, ਸਾਡੇ ਤਿੰਨ ਪਰਿਵਾਰ ਆ, ਕੋਈ ਬੰਦਾ ਸਾਬਤ ਕਰਦੇ ਸੀ ਕਿਸੇ ਦਾ ਖਾਧਾ ਹੋਵੇ, ਦੇਣਦਾਰ ਹੋਵਾਂਗੇ। ਮੈਂ ਇੱਥੇ ਮੇਰਾ ਪਿਓ ਦਊ, ਅਸੀਂ ਦੇਵਾਂਗੇ, ਜਿਹਦਾ ਕੁਝ ਦੇਣਾ ਹੋਵੇ, ਠੀਕ ਹੈ। ਹਾਂ, ਬਾਕੀ ਜਿਹਦੇ ਕੋਈ ਵਹਿਮ ਹੋਊਗਾ ਕਿੱਥੇ ਮਰਜ਼ੀ ਕੱਢ ਲੇ, ਪਿੱਠ ਪਿੱਛੇ ਗੱਲ ਨਾ ਕਰੇ, ਹਿੱਕ 'ਚ ਵੱਜੇ ਆ ਕੇ। ਜਿਹਦੇ ਕੋਈ ਵਹਿਮ ਹੈ ਨਾ, ਹਿੱਕ 'ਚ ਵੱਜੇ ਇੱਥੇ ਆ ਕੇ। ਨਾ ਤਾਂ ਅਸੀਂ ਕਦੇ ਜਾਂ ਚੂਤੀਏ ਕੰਮ ਕੀਤਾ ਤੇ ਨਾ ਕਰਗੇ। ਜਿਹਨੇ ਮੈਂ ਇੱਥੇ ਲੜਨ ਵਾਲਾ ਕੰਮ ਕਰਨਾ ਜਾਂ ਭੜਨ ਵਾਲਾ ਕਰਨਾ, ਉਹ ਵੀ ਦੱਸ ਦਿਓ। ਜਿਹਦੇ ਕੋਈ ਭੁਲੇਖਾ ਹੈ ਨਾ, ਜਿਹਦੇ ਕੋਈ ਭੁਲੇਖਾ ਹੈ, ਕਿੱਥੇ ਮਰਜ਼ੀ ਕੱਢ ਲੇ। ਇਹ ਜਿਹੜੀਆਂ ਇਹ ਕਹਿੰਦੇ ਨਾ ਇਹ ਸ- ਸ- ਸਰਪੰਚੀ ਸਰਪੰਚੀ ਵਾਲਾ ਕੋਈ ਡਰ ਨਹੀਂ, ਐਡਾ ਕੋਈ ਡਰ ਨਹੀਂ। ਸਰਪੰਚ ਕੋਈ ਰੱਬ ਨਹੀਂ ਬਣ ਗਿਆ, ਕੋਈ ਸਰਪੰਚ ਬਣ ਗਿਆ ਤਾਂ ਨਾ ਸਾਨੂੰ ਡਰ ਹੈ ਕਿਸੇ ਦਾ ਵੀ ਕੋਈ ਡਰ ਹੈ, ਠੀਕ ਹੈ। ਆਪਦੀ ਕਰਕੇ ਆਪਦੀ ਖਾਂਦੇ ਆ। ਦੂਜੀ ਗੱਲ, ਨਸ਼ੇ ਦੀ ਗੱਲ ਕਰਦੇ ਸੀ, ਅੱਜ ਕਲੀਨ ਹੈ, ਛੱਡੀ ਬੈਠਾ, ਪੂਰਾ ਮਹੀਨਾ ਹੋ ਗਿਆ, ਠੀਕ ਹੈ। ਕਿਸੇ ਦਾ ਨਸ਼ਾ ਕੀਤਾ ਉਹਦੇ ਘਰ ਦਾ ਕੀਤਾ, ਜੋ ਵੀ ਕੀਤਾ, ਖਾਧਾ ਪੀਤਾ ਉਹਦੇ ਘਰ ਦਾ ਕੀਤਾ, ਕਿਸੇ ਸਾਲੇ ਤੋਂ ਲੈ ਕੇ ਨਹੀਂ ਖਾਧਾ ਵੀ ਕਿਸੇ ਸਾਲੇ ਤੋਂ ਲੈ ਕੇ ਖਾਧਾ। ਦੂਜੀ ਗੱਲ ਭਾਈ, ਆਪਾਂ ਜੋਤੀ ਦੀ ਸਪੋਰਟ ਕਰਦੇ ਆ, ਜਿਵੇਂ ਓਕੇ ਹੋ ਕੇ ਕਰਦੇ ਆ, ਘਰਦਿਆਂ ਨੂੰ ਪੁੱਛ ਕੇ ਕੀਤੀ ਹੈ, ਠੀਕ ਹੈ। ਇਹ ਇਲਜ਼ਾਮ ਲਾਉਂਦੇ, ਮੇਰੇ ਘਰ ਵਾਲੇ ਮੇਰੇ ਤੇ ਵਿਸ਼ਵਾਸ ਹੈ, ਆਪਾਂ ਭੈਣ ਬਣਾਈ ਆ ਉਹਨੂੰ, ਹੁਣ ਜਮਾ ਸਪੋਰਟ ਕਰੂੰਗਾ ਬਈ, ਜਮਾ ਕਰੂੰ, ਜਮਾ ਕਰੂੰ। ਸੀ ਆਈਡੀਆਂ ਨਹੀਂ ਦਿੰਦੇ, ਸਪੋਰਟ ਕਰਾਂਗੇ, ਨੰਗੇ ਧੜੇ ਹੋ ਕੇ ਜਮਾ ਖੁੱਲ ਕੇ ਕਰਾਂਗੇ। ਜਿਹਨੇ ਜਿਹੜਾ ਕੋਈ ਸਾਡਾ ਹੁਣ ਪੱਟਣਾ ਹੈ, ਪੱਟ ਲੇ, ਜੇ ਹਿੰਮਤ ਹੈ ਨਾ ਪੱਟ ਲੇ, ਸਮਝ ਗਿਆ। ਉਹਦਾ ਤਾਂ ਕੁਛ ਪੱਟਿਆ ਨਹੀਂ ਗਿਆ, ਸਾਡੇ ਤੇ ਆ ਕੇ ਹਿੰਜਰਦੇ ਸੀ। ਕੀ ਕਰਤਾ ਤੁਹਾਡਾ ਮਾੜਾ, ਕੀ ਕੀਤਾ ਕਿੱਦਾਂ? ਤੁਸੀਂ ਕਹਿੰਦੇ ਲਾਈਵ ਹੁੰਦੇ ਐਂ ਹੋਊਗਾ। ਬਾਕੀ ਤੁਸੀਂ ਕੇਸ ਕਰਨ ਚੱਲੇ, ਕੇਸ ਕਰਨ ਸੀ ਜੀ ਸਦਕੇ ਜਾਓ, ਠੀਕ ਹੈ। ਜਿਹੜਾ ਕੁਛ ਤੁਸੀਂ ਗੱਲਾਂ ਬਣਾਈ ਜਾਂਦੇ ਨਾ, ਅੱਜ ਤਾਈਂ ਤੁਸੀਂ ਗੱਲਾਂ ਹੀ ਬਣਾਈਆਂ, ਤੁਹਾਡੇ ਕੋਲੇ ਕੁਛ ਵੀ ਨਹੀਂ। ਗੱਲਾਂ ਬਣਾਉਂਦੇ ਹੋ ਨਾ ਤੁਸੀਂ, ਹਰੇਕ ਦੀ ਗੱਲ ਬਣਾਈ ਹੈ ਤੁਸੀਂ, ਹਰੇਕ ਦੀ ਹਰੇਕ ਦੀ ਧੀ ਭੈਣ ਦੀ ਗੱਲ ਬਣਾਈ ਹੈ। ਦਸ ਹਜ਼ਾਰ ਦਾ ਤੁਸੀਂ ਆਹ ਸਰਪੰਚ ਜੀ ਮੇਰੇ ਤੇ ਲਾਤੇ ਵੀ ਤਾਂ ਕਰਕੇ ਵੀ ਤੁਹਾਨੂੰ ਸਰਪੰਚੀ ਦੇਤੀ। ਨਹੀਂ ਪਿੰਡ ਦੇ ਤੂੰ ਮੈਂਬਰੀ ਚ ਉੱਠ ਕੇ ਦੇਖ, ਮੈਂਬਰੀ ਤਿੰਨ ਨੰਬਰ ਵਾਰਡ ਚ ਜੇ ਤੈਨੂੰ ਮੈਂਬਰੀ ਜਿੱਤ ਜੇ ਨਾ ਤਾਂ ਆਪਾਂ ਨੂੰ ਕਹਿ ਦੀ, ਮੈਂਬਰੀ ਜਿੱਤ ਕੇ ਦਿਖਾ ਦੇ ਤੇ ਆਪਾਂ ਇੱਥੇ ਲੱਥ ਨੂੰ ਟੱਪ ਜਾਂਗੇ, ਟੱਪ ਜਾਂਗੇ। ਕਮਾਲ ਹੋ ਗਈ, ਸਰਪੰਚ ਬਣ ਗਿਆ, ਪਤਾ ਨਹੀਂ ਕੀ ਤੂੰ ਬਣ ਗਿਆ ਲਦੇਣਾ ਯਾਰ ਹੈ। ਹਰੇਕ ਨੂੰ ਦਬਾਈ ਜਾਂਦਾ, ਹਰੇਕ ਨੂੰ ਦਬਾਈ ਜਾਂਦਾ, ਐਡਾ ਥੋੜੀ ਹੁੰਦਾ। ਮੈਂ ਬਾਈ ਬਾਈ ਕਰੀ ਜਾਂਦਾ, ਬਾਈ ਬਾਈ ਕਰੀ ਜਾਂਦਾ, ਤਿੰਨ ਪੰਚਾਇਤਾਂ ਕਰ ਲਈਆਂ, ਸੱਚਾ ਸੀ ਤਾਂ ਕਰੀਆਂ। ਖੋਟ ਸੋਡੇ ਚ, ਖੋਟ ਸੋਡੇ ਨਾਲ ਜਿਹੜੇ ਰਹਿੰਦੇ ਉਹਨਾਂ ਅੱਜ ਸੌਹਾਂ ਮੈਂ ਖਾਈ ਜਾਂਦਾ ਮੁੰਡਿਆਂ ਦੀਆਂ, ਤੇ ਫਿਰ ਵੀ ਤੁਸੀਂ ਸਿਰ ਚੜੀ ਜਾਂਦੇ, ਤੁਹਾਡਾ ਦੇਣਾ ਕੁਛ ਵੀ।
ਹਾਂਜੀ, ਤੁਸੀਂ ਇਹ ਵੀਡੀਓ ਦੇਖੀਆਂ। ਇਹ ਪਰਸਨ ਹੈ ਜੀ ਜਿਹੜਾ, ਇਹ ਜਦੋਂ ਮੈਂ ਉੱਥੋਂ ਆਈ ਹਾਂ ਛੋਟਾ ਹੀ ਹੋਣਾ ਹੈਗਾ ਮੇਰੇ ਖਿਆਲ, ਅੱਜ ਵੀ ਇਹ ਛੋਟਾ ਹੀ ਹੋਣਾ, ਮੇਰੇ ਤੋਂ ਤਾਂ ਕਾਫੀ ਛੋਟਾ ਹੋਣਾ ਹੈਗਾ, ਬੱਚਾ ਹੀ ਹੈ।
ਜਦੋਂ ਮੈਂ ਆਈ ਹਾਂ ਨਾ, ਉਦੋਂ ਇਹਦੀ ਮੈਰਿਜ ਨਹੀਂ ਹੋਈ ਸੀਗੀ ਤੇ ਇਹ ਸਾਡੇ ਮਤਲਬ ਨਾ ਜਿਵੇਂ ਘਰਾਂ ਦੇ ਵਿੱਚੋਂ ਜ਼ਿਆਦਾ ਇਸ ਨੂੰ ਕਹਿੰਦੇ ਨਾ ਵੀ ਛੋਟੀ ਉਮਰ ਦੇ ਬੱਚੇ ਹਨਾ ਤੁਰਦੇ ਫਿਰਦੇ ਹੁੰਦੇ ਆ, ਇਹ ਉਹ ਸੀਗਾ। ਤੇ ਸਾਡੇ ਘਰ ਕਦੇ ਨਹੀਂ ਆਇਆ ਸੀਗਾ। ਇਸ ਦਾ ਮਤਲਬ ਬਾਰ-ਬਾਰ ਚਰਨਜੀਤ ਨਾਲ ਸੀ, ਕਿਉਂਕਿ ਇਹ ਸਾਡੇ ਸਕੇ ਘਰ ਨਹੀਂ ਆ, ਇਹ ਇਹ ਘਰਾਂ ਚੋਂ ਘਰ ਹੁੰਦੇ ਆ ਜਿਹੜੇ ਉਹ ਹੈ, ਤੇ ਆਮੋ ਸਾਹਮਣੇ ਘਰ ਹੈ, ਸਾਡੇ ਘਰਾਂ ਦੇ ਨਾਲ ਹੀ ਹੈ ਇਹ, ਆ ਦੂਰ ਨਹੀਂ ਹੈਗੇ। ਇਹ ਉਹ ਪਰਿਵਾਰ ਹੈ ਜਦੋਂ ਉਦੋਂ ਆਪਣੇ ਘਰਾਂ ਦੀ ਸਪੋਰਟ ਕਰਨ ਲਈ ਇੱਕ ਦੂਸਰੇ ਨਾਲ ਖੜਨਾ ਪੈਂਦਾ, ਮਜਬੂਰੀ ਚ ਲਾ ਲਓ, ਚਾਹੇ ਭੁਲੇਖੇ ਚ ਲਾ ਲਓ, ਚਾਹੇ ਕਿਵੇਂ ਵੀ ਲਾ ਲਓ, ਇਹ ਖੜੇ ਆ ਨਾਲ, ਇਹਨਾਂ ਨੇ ਸਭ ਕੁਝ ਕੀਤਾ। ਪਰ ਅੱਜ ਅੱਜ ਇਹ ਚੀਜ਼ਾਂ ਜੇ ਇਹ ਮੁੰਡਾ ਬੋਲ ਰਿਹਾ, ਇਹ ਇਕੱਲਾ ਮੁੰਡਾ ਨਹੀਂ ਬੋਲ ਰਿਹਾ, ਇਹਦੀ ਫੈਮਿਲੀ ਬੋਲਦੀ ਹੈ, ਇਹਦੇ ਫਾਦਰ, ਇਹਦੀ ਮਦਰ, ਇਹਨਾਂ ਇਸ ਮੁੰਡੇ ਦੀਆਂ ਸਿਸਟਰ ਨੇ, ਇਸ ਮੁੰਡੇ ਦੀ ਵਾਈਫ ਹੈ, ਜੋ ਇਹ ਸਾਰੀਆਂ ਚੀਜ਼ਾਂ ਦੀ ਪੁਸ਼ਟੀ ਕਰਦੇ ਆ, ਜੋ ਕਹਿੰਦੇ ਆ ਕਿ ਉਹਨਾਂ ਦੇ ਨਾਲ ਵੀ ਇਹ ਚੀਜ਼ਾਂ ਹੋਈਆਂ। ਇਸ ਮੁੰਡੇ ਦਾ ਵੀ ਘਰ ਖਰਾਬ ਕਰਨ ਵਿੱਚ ਸਰਪੰਚ ਨੇ ਬਹੁਤ ਜ਼ਿਆਦਾ ਅੱਗ ਮਚਾਈ ਸੀ, ਸਰਪੰਚ ਨੇ ਤੇ ਮੈਂਬਰ ਨੇ ਇਹਨਾਂ ਦਾ ਘਰ ਖਰਾਬ ਕਰਨ ਦੇ ਵਿੱਚ ਵੀ ਉਹੀ ਸੇਮ ਕਹਾਣੀ ਜੋ ਮੇਰੀ ਸੀ, ਸੇਮ ਕਹਾਣੀ ਇਹਨਾਂ ਦੇ ਘਰੇ ਕ੍ਰੀਏਟ ਕੀਤੀ, ਸਭ ਕੁਝ ਬਣਾਇਆ। ਪਰ ਚੰਗੇ ਸੀ ਇਹ, ਸਿਆਣੇ ਸੀ, ਸਮਝਦਾਰ ਪਰਿਵਾਰ ਸੀ, ਆਪਣੀ ਵਾਈਫ ਨੂੰ ਸਪੋਰਟ ਕਰਦੇ ਸੀ, ਚੀਜ਼ਾਂ ਨੂੰ ਸੰਭਾਲਿਆ, ਸਮਝਿਆ ਤੇ ਇਹਨਾਂ ਨੇ ਇਹਨਾਂ ਸ਼ਰੀਕਾਂ ਨੂੰ ਸੈੱਟ ਹੋ ਕੇ ਦਿਖਾਇਆ। ਪਰ ਅੱਜ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਇਹਨਾਂ ਦਾ ਘਰ ਫਿਰ ਤੋਂ ਅਸੀਂ ਗੇਮ ਪਾਈ ਸੀ ਉਹਦੇ ਵਿੱਚੋਂ ਨਿਕਲ ਕਿਵੇਂ ਗਏ, ਫਿਰ ਤੋਂ ਕਿਵੇਂ ਵਸਣ ਲੱਗ ਗਿਆ, ਕਿਉਂਕਿ ਚਰਨਜੀਤ ਦਾ ਤਾਂ ਆਲਰੇਡੀ ਖਰਾਬ ਕਰ ਚੁੱਕੇ ਸੀ। ਇਸ ਮੁੰਡੇ ਦਾ ਨਾਮ ਉਦੇ ਹੈ ਜੀ, ਉਦੇ ਇਹਨਾਂ ਦੀ ਆਪਣੇ ਘਰਾਂ ਦਾ ਬੰਦਾ ਹੈ। ਮੇਰਾ ਇਸ ਦੇ ਨਾਲ ਨਾ ਕਦੇ ਫੋਨ ਤੇ ਗੱਲ ਹੋਈ ਸੀ, ਨਾ ਹੀ ਮੈਂ ਇਸ ਤੇ ਇਸ ਤੋਂ ਕੋਈ ਇਨਕੁਆਇਰੀ, ਸੀਆਈਡੀ ਜੋ ਵੀ ਇਹ ਕਹਿੰਦੇ ਆ ਇਸ ਤਰ੍ਹਾਂ ਦੀ ਮੈਨੂੰ ਕਦੇ ਇਸ ਨੇ ਨਹੀਂ ਦਿੱਤੀ ਜਾਣਕਾਰੀ। ਇਹ ਕਹਿੰਦੇ ਆ ਕਾਲ ਡਿਟੇਲਸ ਕਢਾਵਾਂਗੇ, ਮੈਂ ਤੁਹਾਨੂੰ ਚੈਲੰਜ ਕਰਦੀ ਆ, ਤੁਸੀਂ ਸਾਰਿਆਂ ਦੀ ਛੱਡੋ, ਤੁਸੀਂ ਮੇਰੀ ਕਾਲ ਡਿਟੇਲ ਕਢਵਾਓ, ਤੁਹਾਨੂੰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਲੈਣਾ, ਤੁਸੀਂ ਮੇਰੀ ਕਢਵਾ ਕੇ ਲੈ ਕੇ ਆਓ ਕਾ, ਤੁਸੀਂ ਛੱਡੋ ਕਾ ਇਹਨਾਂ ਦੀ, ਮੇਰੀ ਕਢਵਾਓ ਔਰ ਮੇਰੀ ਕਢਵਾ ਕੇ ਤੁਸੀਂ ਕਿਤੇ ਲਾਓ। ਫਿਰ ਮੈਂ ਤੁਹਾਨੂੰ ਲਾ ਬਾਰੇ ਦੱਸੂਗੀ ਕਿ ਤੁਹਾਡੇ ਵੱਡੇ ਐਲ ਐਲ ਬੀ ਵਾਲਿਆਂ ਦੇ ਕਿੱਦਾਂ ਕਚਹਿਰੀਆਂ 'ਚ ਤਰੀਕਾਂ ਪੈਂਦੀਆਂ ਫਿਰਦੀਆਂ। ਤੁਸੀਂ ਪਹਿਲੀ ਗੱਲ ਕਿਸੇ ਦੀ ਤੁਸੀਂ ਸਟੇਟਮੈਂਟ ਸੌਰੀ ਕਾਲ ਡਿਟੇਲਸ ਕਢਵਾ ਨਹੀਂ ਸਕਦੇ ਹੋ। ਕਾਲ ਡਿਟੇਲ ਸਟੇਟਮੈਂਟਸ ਤੁਸੀਂ ਕਢਾਉਂਦੇ ਹੋ ਤਾਂ ਕੱਢਣ ਵਾਲੇ ਨਾਲ ਤੇ ਕਢਵਾਉਣ ਵਾਲੇ ਨਾਲ ਕੀ ਬਣੂਗਾ ਕਿਸੇ ਦੀ ਪਰਮਿਸ਼ਨ ਤੋਂ ਬਿਨਾਂ, ਤੁਸੀਂ ਉਹਦੇ ਖਾਮਿਆਜ਼ੇ ਬਾਰੇ ਵੀ ਤੁਸੀਂ ਜਾਣਕਾਰੀ ਹਾਸਲ ਕਰ ਲਓ। ਔਰ ਦੂਸਰੀ ਗੱਲ, ਜਦੋਂ ਤੁਸੀਂ ਤਾਂ ਜਾਓਗੇ ਨਾ, ਤੁਸੀਂ ਜੇ ਗਾਂਹ ਵਾਲਾ ਬੰਦਾ ਮੁੱਕਰ ਰਿਹਾ ਹੋਵੇ ਕਿ ਮੈਂ ਗੱਲ ਨਹੀਂ ਕਰਦਾ, ਤੁਸੀਂ ਖੁਦ ਬੰਦੇ ਤਿਆਰ ਕਰਦੇ ਹੋ, ਤੁਸੀਂ ਖੁਦ ਉਹਨਾਂ ਬੰਦਿਆਂ ਨੂੰ ਮਜਬੂਰ ਕਰਦੇ ਹੋ ਮੇਰੇ ਨਾਲ ਗੱਲਾਂ ਕਰਨ ਲਈ। ਐਵੇਂ ਤੁਸੀਂ ਅੱਠ ਸਾਲ ਪਹਿਲਾਂ ਇੱਕ ਪਰਸਨ ਦੇ ਉੱਪਰ ਐਲੀਗੇਸ਼ਨ ਧਰਿਆ ਸੀਗਾ ਤੇ ਉਸ ਨੂੰ ਮਜਬੂਰ ਕੀਤਾ ਸੀ ਮੇਰੇ ਨਾਲ ਗੱਲਾਂ ਕਰਨ ਲਈ, ਸਾਰੀਆਂ ਚੀਜ਼ਾਂ ਤੁਹਾਡੀਆਂ ਦੱਸਣ ਲਈ ਜਿੰਨੀਆਂ ਕੁ ਉਸਨੂੰ ਪਤਾ ਸੀਗੀਆਂ। ਤੁਸੀਂ ਇੰਨਾ ਬੰਦੇ ਨੂੰ ਮਜਬੂਰ ਕਰ ਦਿੰਦੇ ਹੋ ਨਾ ਕਿ ਉਹ ਬੰਦੇ ਤੁਹਾਡੇ ਖੁਦ ਹੀ ਆਪਣੇ ਆਪ ਤੁਹਾਡਾ ਸਾਥ ਛੱਡ ਕੇ ਉਹ ਮੈਨੂੰ ਚੀਜ਼ਾਂ ਦੱਸਣ ਆਉਂਦੇ ਆ ਤੁਹਾਡੀਆਂ ਅੰਦਰਲੀਆਂ। ਪਰ ਇਸ ਇਸ ਵਿਚਾਰੇ ਮੁੰਡੇ ਨੇ ਨਾ, ਨਾ ਮੇਰੇ ਕੋਲ ਕਦੇ ਕੋਈ ਗੱਲ ਕੀਤੀ ਆ, ਇਸਨੇ ਨਾ ਹੀ ਇਹਨਾਂ ਦੇ ਕੋਈ ਘਰ ਦੀ ਗੱਲ ਨਾ ਬਾਹਰ ਦੀ ਗੱਲ, ਇਸਨੇ ਮੇਰੇ ਕੋਲ ਕਦੇ ਕੋਈ ਗੱਲ ਨਹੀਂ ਕੀਤੀ। ਇਸ ਨੂੰ ਝੂਠੇ ਇਲਜ਼ਾਮ ਲਾ ਕੇ ਢਾਉਣਾ ਨਹੀਂ ਹੁੰਦਾ ਵੀ ਇੱਕ ਬੰਦਾ ਜਿਹੜਾ ਨਹੀਂ ਬੋਲਦਾ ਉਸ ਨੂੰ ਤੁਸੀਂ ਢਾਉਣ ਤੁਰ ਪਓ। ਇਹ ਮੁੰਡੇ ਕੋਲੇ ਜੀ ਪੰਜਾਹ ਪਚਵੰਜਾ ਕਿੱਲੇ ਜ਼ਮੀਨ ਹੈ, ਕੋਈ ਇਹ ਨਹੀਂਗਾ ਕਿ ਇਹ ਨੰਗ ਮਲੰਗ ਹੈ। ਇਹਨਾਂ ਸਰਪੰਚ ਕੋਲ ਤਾਂ ਕੁਝ ਹੈ ਵੀ ਨਹੀਂ ਹੈ। ਸਰਪੰਚ ਨੇ ਤਾਂ ਆਪਣੇ ਹੁਣ ਸਹੁਰਿਆਂ ਦੀ ਵੇਚ ਕੇ ਪੰਜ ਸੱਤ ਜਿਹੜੀ ਕੋਈ ਛੇ ਵਿੱਘੇ ਜ਼ਮੀਨ ਬਣਾ ਲਈ ਆ, ਉਹਦੇ ਨਾਲ ਰਾਜਾ ਮਹਾਰਾਜਾ ਨਹੀਂ ਬਣ ਗਿਆ। ਆਪਣੇ ਦਾਦਿਆਂ ਪੜਦਾਦਿਆਂ ਦੀ ਵੇਚਤੀ, ਆਪਣੇ ਸਹੁਰਿਆਂ ਦੀ ਜ਼ਮੀਨ ਵੇਚ ਕੇ ਇੱਥੇ ਬਣਾਈ ਤੇ ਉਹਦੇ ਨਾਲ ਬਾਦਸ਼ਾਹ ਨਹੀਂ ਬਣ ਗਿਆ। ਆਪਣੀ ਨਹੀਂ ਰਹੀ ਤਾਂ ਉਹ ਵੀ ਨਹੀਂ ਰਹਿਣੀ।
ਸਰਪੰਚ ਜਦੋਂ ਹੁਣ ਐਲੀਗੇਸ਼ਨ ਧਰੂਗਾ, ਲੋਕਾਂ ਦੇ ਨਾਲ ਲੜੂ ਭਿੜੂਗਾ, ਤਾਂ ਲੋਕ ਤਾਂ ਬਈ ਟੁੱਟ ਕੇ ਫਿਰ ਆਪਣੀਆਂ ਮੇਰੇ ਨਾਲ ਗੱਲਾਂ ਬਾਤਾਂ ਕਰਨਗੇ, ਮੈਨੂੰ ਉਹ ਚੀਜ਼ਾਂ ਦੱਸਣਗੇ ਜੋ ਸੱਤ ਅੱਠ ਸਾਲ ਪਹਿਲਾਂ ਇਹਨਾਂ ਨੇ ਮੀਟਿੰਗਾਂ ਕਰ ਕਰਕੇ ਚੀਜ਼ਾਂ ਬਣਾਈਆਂ ਸੀਗੀਆਂ, ਜੋ ਇਲਜ਼ਾਮ, ਜੋ ਚੀਜ਼ਾਂ ਮੇਰੇ ਲਈ ਇਹਨਾਂ ਨੇ ਕੀਤੀਆਂ, ਉਹ ਸਾਰੀਆਂ ਫਿਰ ਤਾਂ ਅਗਲਾ ਦੱਸੇਗਾ, ਜੋ ਕਿ ਮੈਨੂੰ ਪਹਿਲਾਂ ਹੀ ਪਤਾ ਹੈ, ਮੈਨੂੰ ਆਲਰੇਡੀ ਪਤਾ, ਮੈਨੂੰ ਇਸ ਸ਼ਖਸ ਤੋਂ ਕੁਝ ਵੀ ਪੁੱਛਣ ਦੀ ਲੋੜ ਨਹੀਂ ਸੀਗੀ। ਸੋ ਇਹ ਇਹਨਾਂ ਨੇ ਬਿਲਕੁਲ ਝੂਠਾ ਐਲੀਗੇਸ਼ਨ ਧਰਿਆ ਇਸ ਤੇ ਕਿ ਇਹ ਇਹਨਾਂ ਦਾ ਪਰਿਵਾਰ ਹੈ ਜਿਹੜਾ ਮੈਨੂੰ ਸਪੋਰਟ ਕਰਦਾ ਹੈ ਜਾਂ ਮੈਨੂੰ ਕੋਈ ਸੀਆਈਡੀ ਦਿੰਦਾ। ਬਟ ਹਾਂ, ਹੁਣ ਇਹਨਾਂ ਦਾ ਪਰਿਵਾਰ ਖੁੱਲ੍ਹ ਕੇ ਪਿਛਲੇ ਇੱਕ ਮਹੀਨੇ ਵੀਹ ਦਿਨਾਂ ਤੋਂ ਮੈਨੂੰ ਸਪੋਰਟ ਵੀ ਕਰਦਾ ਤੇ ਸੀਆਈਡੀ ਜੋ ਵੀ, ਮਤਲਬ ਮੈਨੂੰ ਤਾਂ ਆਲਰੇਡੀ ਉਹ ਗੱਲਾਂ ਪਤਾ ਹੈ ਨਾ ਜੋ ਉਹ ਗੱਲਾਂ ਕਰ ਰਹੇ ਨੇ। ਚਲੋ ਠੀਕ ਹੈ, ਉਹ ਆਪਣਾ ਮਨ ਹੌਲਾ ਕਰ ਰਹੇ, ਆਪਣੀ ਪੁਸ਼ਟੀ ਕਰਦੇ ਆ ਵੀ ਅਸੀਂ ਉਸ ਟਾਈਮ ਤੇ ਇਹਨਾਂ ਦੇ ਨਾਲ ਸੀਗੇ, ਆਹ ਆਹ ਚੀਜ਼ਾਂ ਹੋਈਆਂ, ਅਸੀਂ ਉਸ ਟਾਈਮ ਤੇ ਭੁਲੇਖੇ ਦੇ ਵਿੱਚ ਤੁਰੇ ਆ ਜਾਂ ਸਾਡੀ ਮਜਬੂਰੀ ਸੀ ਕਿ ਘਰਾਂ ਦੇ ਘਰ ਸਾਨੂੰ ਇਕੱਠੇ ਹੋ ਕੇ ਤੁਰਨਾ ਪੈਂਦਾ, ਪਰ ਜਦੋਂ ਗਾਂਹ ਗਾਂਹ ਸਾਨੂੰ ਪਤਾ ਲੱਗਿਆ ਵੀ ਇਹ ਬਹੁਤ ਗੰਦੇ ਆ, ਇਹ ਇਸ ਤਰ੍ਹਾਂ ਕਰਦੇ ਆ, ਤਾਂ ਅਸੀਂ ਫਿਰ ਇਹਨਾਂ ਦੀ ਜਿਹੜੀ ਸਪੋਰਟ ਆ ਜਿਹੜੀ ਘਟਾਤੀ ਸੀ। ਹੁਣ ਇਹ ਜਿਹੜੀ ਕਿਹੜੀ ਗੱਲ ਕਰਦੇ ਆ ਤਾਂ ਕਹਿੰਦੇ ਸਾਡੀ ਜਿੰਨੀ ਵੀ ਸੀਆਈਡੀ ਹੈ ਉਹ ਇਹ ਮੁੰਡਾ ਦਿੰਦਾ। ਪਹਿਲੀ ਗੱਲ ਤਾਂ ਇਹਨਾਂ ਮੂਰਖਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ, ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਜਿਹੜੀ ਗੂਗਲ ਪੇ ਦੀ ਜਾਣਕਾਰੀ ਹੈ ਉਹ ਉਹੀ ਬੰਦਾ ਦੇ ਸਕਦਾ ਜੋ ਬਹੁਤ ਜ਼ਿਆਦਾ ਸਰਪੰਚ ਦੇ ਕਲੋਜ਼ ਹੋਵੇ, ਜਿਹੜਾ ਬਹੁਤ ਜ਼ਿਆਦਾ ਨਾਲ ਖਾਂਦਾ ਬਹਿੰਦਾ ਉੱਠਦਾ ਹੋਵੇ ਤੇ ਨਾਲ ਸਰਪੰਚ ਦੇ ਫੋਨ ਨੂੰ ਆਪਣੇ ਹੱਥਾਂ ਵਿੱਚ ਫੜਦਾ ਹੋਵੇ, ਜੋ ਸਰਪੰਚ ਦੇ ਫੋਨ ਦੇ ਨਾਲ ਨਾਲ ਅਪਰੋਚ ਰੱਖ, ਸਰਪੰਚ ਦੇ ਫੋਨ ਤੱਕ ਵੀ ਉਸਦੀ ਅਪਰੋਚ ਹੁੰਦੀ ਹੋਵੇ। ਸੋ ਇਹ ਪਰਸਨ ਤਾਂ ਕੰਧ ਸੰਨ ਘਰ ਹੈ ਜੀ ਸਰਪੰਚ ਦੇ ਨਾਲ, ਇਸ ਦਾ ਬਿਲਕੁਲ ਕੰਧ ਸੰਨ ਘਰ ਹੈ। ਇਹਨੂੰ ਨਹੀਂ ਪਤਾ ਵੀ ਮਤਲਬ ਇਹਨਾਂ ਦੀ ਦੋ ਸਾਲ ਤੋਂ, ਪਤਾ ਨਹੀਂ ਮੈਨੂੰ ਪ੍ਰੋਪਰ ਨਹੀਂ ਪਤਾ, ਸਾਲ ਦੋ ਸਾਲ ਤੋਂ ਇਹਨਾਂ ਦੀ ਆਪਸ ਵਿੱਚ ਗੱਲ ਨਹੀਂ ਹੁੰਦੀ, ਇਹ ਬਿਲਕੁਲ ਇੱਕ ਦੂਸਰੇ ਦੇ ਖਿਲਾਫ ਹੈ, ਇੱਕ ਦੂਜੇ ਨਾਲ ਬੋਲਬਾਣੀ ਬੰਦ ਕੀਤੀ ਹੋਈ ਹੈ। ਤਾਂ ਫਿਰ ਤੁਸੀਂ ਆਪ ਸੋਚੋ ਕਿ ਸਰਪੰਚ ਦੇ ਫੋਨ ਦੇ ਵਿੱਚੋਂ ਜੀਪੇ ਦਾ ਡਾਟਾ ਹੈ ਜਿਹੜਾ ਉਹ ਕਿਵੇਂ ਸ਼ੇਅਰ ਕਰ ਸਕਦਾ ਇਹ ਬੰਦਾ। ਜਿਹੜੇ ਕਰਦੇ ਨੇ ਉਹ ਇਹਨਾਂ ਤੋਂ ਕਦੇ ਲੱਭ ਨਹੀਂ ਹੋਣੇ, ਲੱਭ ਵੀ ਲਏ ਤਾਂ ਇੱਕ ਦੂਜੇ ਦੇ ਇੰਨੇ ਕਾਣੇ ਨੇ ਇਹ ਕਿ ਇਹ ਇੱਕ ਦੂਸਰੇ ਨੂੰ ਬਲੇਮ ਵੀ ਨਹੀਂ ਕਰ ਸਕਦੇ। ਤੇ ਦੂਸਰੀ ਗੱਲ ਜੀ ਮੈਂ ਜਿਹੜੀ ਹੁਣ ਹੋਰ ਕਲੀਅਰ ਕਰਨੀ ਹੈ ਤੁਹਾਡੇ ਨਾਲ ਉਹ ਇਹ ਹੈ, ਇਹ ਸਾਰੇ ਜਿਵੇਂ ਕਿ ਉਸ ਮੁੰਡੇ ਨੇ ਸਟੇਟਸ ਲਗਾਏ ਆ, ਇਹ ਵੀਡੀਓ ਤੁਸੀਂ ਦੇਖੀਆਂ, ਸਾਰੇ ਪਿੰਡ ਨੇ ਦੇਖੀਆਂ, ਪਿੰਡ ਦੇ ਲੋਕ ਜਾਣਦੇ ਆ। ਅੱਜ ਕੱਲ੍ਹ ਸਾਰੇ ਪਿੰਡ ਦੇ ਵਿੱਚ ਇਸ ਗੱਲ ਦਾ ਫਿਰ ਤੋਂ ਚਰਚਾ ਹੋ ਰਹੀ ਹੈ, ਚੀਜ਼ ਨਿਕਲ ਕੇ ਆਈ ਹੈ ਬਾਹਰ ਵੀ ਜਦੋਂ ਆਪਣੇ ਘਰ ਇਹਨਾਂ ਦੇ ਆਪਣੇ ਮੂੰਹੋਂ ਚੀਜ਼ਾਂ ਬੋਲਣ ਤਾਂ ਫਿਰ ਉਹ ਚੀਜ਼ ਹੋ ਜਾਂਦੀ ਹੈ ਹਨਾ ਵੀ ਜ਼ਿਆਦਾ ਪੁਖਤਾ ਹੋ ਜਾਂਦੀ ਹੈ। ਕਿਉਂਕਿ ਮੇਰਾ ਇਕੱਲੀ ਦਾ ਬੋਲਣਾ ਸ਼ਾਇਦ ਕਿਤੇ ਨਾ ਕਿਤੇ ਇਹ ਲੱਗਦਾ ਸੀਗਾ ਕਿ ਪਤਾ ਨਹੀਂ ਇਹ ਇਹ ਐਵੇਂ ਨਾ ਹੋਵੇ, ਪਰ ਜਦੋਂ ਇਹਨਾਂ ਦੇ ਆਪਣੇ ਲੋਕ ਉੱਠ ਕੇ ਉਸ ਚੀਜ਼ ਦੇ ਉੱਪਰ ਮੋਹਰ ਲਾਉਂਦੇ ਆ ਤਾਂ ਇਹ ਆਪਣੇ ਆਪ ਹੀ ਚੀਜ਼ਾਂ ਕਰਵਾ ਰਹੇ ਆ। ਮੈਂ ਕੁਛ ਨਹੀਂ ਕਿਹਾ ਜੀ ਉਹਨੂੰ ਮੇਰੇ ਹੱਕ 'ਚ ਬੋਲੋ, ਮੇਰੇ ਹੱਕ 'ਚ ਵੀਡੀਓ ਪਾਓ, ਕਿਉਂ ਪਾਊਗਾ ਕੋਈ ਬੰਦਾ, ਕਿਉਂ ਪਾਉਣਗੇ? ਤੇ ਸਿਰਫ ਇਹ ਇਕੱਲਾ ਮੁੰਡਾ ਨਹੀਂ ਹੈ, ਇਕੱਲਾ ਮੁੰਡਾ ਨਹੀਂ ਹੈ ਇਹ, ਇਹ ਤਾਂ ਮੁੰਡਾ ਸਿਰਫ ਇੱਕ ਵੀਡੀਓ ਬਣਾ ਕੇ ਤੁਹਾਨੂੰ ਮੈਂ ਸ਼ੇਅਰ ਕਰਤੀ ਹੈ ਵੀ ਵੀਡੀਓ ਬਣਾ ਕੇ ਉਸਨੇ ਸਟੇਟਸ ਲਗਾਏ ਆ, ਉਸਦੀ ਪੂਰੀ ਫੈਮਿਲੀ ਮੈਨੂੰ ਸਪੋਰਟ ਕਰਦੀ ਹੈ, ਉਸਦੀ ਫੈਮਿਲੀ ਨੂੰ ਸਾਰੀ ਨੂੰ ਪਤਾ ਹੈ ਕਿ ਅਸੀਂ ਜੇ ਗੱਲ ਕਰਾਂਗੇ ਤਾਂ ਅਸੀਂ ਸ਼ਰੇਆਮ ਕਰਾਂਗੇ, ਉਹ ਕੋਈ ਪੁੱਠੀ ਸਿੱਧੀ ਗੱਲ ਨਹੀਂ ਕਰਦੇ, ਕਿਸੇ ਤਰ੍ਹਾਂ ਦੀ ਉਹਨਾਂ ਨੇ ਗੱਲ ਨਹੀਂ ਕੀਤੀ। ਇਸ ਮੁੰਡੇ ਦੀ ਮਾਂ ਨੇ ਮੈਨੂੰ ਬਕਾਇਦਾ ਫੋਨ ਕਰਕੇ ਕਿਹਾ ਕਿ ਅਗਰ ਪੁੱਤ ਸੰਭਲ ਸਕਦਾ ਤਾਂ ਹੁਣ ਵੀ ਤੁਸੀਂ ਆਪਣਾ ਘਰ ਸੰਭਾਲ ਲਓ, ਜੋ ਵੀ ਮਤਲਬ ਇੱਕ ਬੰਦਾ ਸਿਆਣਾ ਬੰਦਾ ਜੋ ਗੱਲ ਕਰ ਸਕਦਾ ਹੁੰਦਾ, ਇਹਨਾਂ ਨੇ ਇੱਕ ਪੋਜ਼ਿਟਿਵ ਗੱਲ ਹੀ ਕੀਤੀ ਹੈ। ਤੇ ਸਰਪੰਚ ਦਾ ਕਹਿਣਾ ਹੈ ਕਿ ਇਹ ਬੰਦਾ ਚੁਗਲਖੋਰ ਹੈ, ਪੈਸੇ ਲੈ ਕੇ ਚੁਗਲੀਆਂ ਕਰਦਾ ਤੇ ਜਦ ਕਿ ਉਸਦੇ ਕੋਲੇ ਆਪਣੀ ਪੰਜਾਹ ਪਚਵੰਜਾ ਕਿੱਲੇ ਜ਼ਮੀਨ ਹੈ ਬਾਈ, ਉਹਨੂੰ ਪੈਸੇ ਕਿਸੇ ਤੋਂ ਲੈ ਕੇ ਚੁਗਲੀਆਂ ਕਰਨ ਦੀ ਲੋੜ ਨਹੀਂ। ਤੇ ਪੰਚਾਇਤ ਹੋਈ ਜੀ ਇਹਨਾਂ ਦੀ, ਕੱਲ੍ਹ ਪਰਸੋਂ ਪੰਚਾਇਤ ਹੋਈ ਤੇ ਸਰਪੰਚ ਕਹਿੰਦਾ ਕਿ ਇਹ ਪੰਚਾਇਤ ਅਸੀਂ ਨਹੀਂ ਕਰੀ, ਉਸ ਮੁੰਡੇ ਨੇ ਕੀਤੀ ਆ, ਉਦੇ ਨੇ, ਜਿਸ ਦਾ ਨਾਮ ਉਦੇ ਹੈ। ਜਦ ਕਿ ਉਦੇ ਨੇ ਪੰਚਾਇਤ ਨਹੀਂ ਕੀਤੀ, ਉਦੇ ਦੇ ਘਰ ਪੰਚਾਇਤ ਇਹ ਲੈ ਕੇ ਗਏ ਆ ਆਪਣੇ ਵੱਲੋਂ ਬੰਦੇ। ਇਹਨਾਂ ਨੇ ਬਾਅਦ ਵਿੱਚ ਇਹਨਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਕਿ ਸਾਰੇ ਪਿੰਡ ਨੇ ਸਾਡਾ ਸਟੇਟਸ ਲੱਗੇ ਦੇਖ ਲਿਆ ਉਦੇ ਦੇ, ਸਾਡੀ ਬੇਇੱਜ਼ਤੀ ਹੋ ਰਹੀ ਹੈ, ਹੁਣ ਉਦੇ ਨੂੰ ਕਨਵਿੰਸ ਕਰੋ ਕਿ ਉਹ ਦੁਬਾਰਾ ਫਿਰ ਇੱਕ ਵੀਡੀਓ ਬਣਾਵੇ ਤੇ ਉਹਦੇ ਵਿੱਚ ਕਵੇ ਕਿ ਜੋ ਵੀ ਮੈਂ ਇਹ ਵੀਡੀਓ ਪਾਈ ਹੈ ਇਹ ਮੈਥੋਂ ਗਲਤੀ ਦੇ ਨਾਲ ਖਾ ਪੀ ਕੇ ਹੋ ਗਿਆ ਕੰਮ ਤੇ ਮੈਂ ਆਪਣੇ ਵੱਡੇ ਭਰਾ ਤੋਂ ਮਾਫੀ ਮੰਗਦਾ। ਜਦ ਕਿ ਉਹ ਪਰਿਵਾਰ ਪੂਰੀ ਤਰ੍ਹਾਂ ਇਹਨਾਂ ਨੂੰ, ਇਹਨਾਂ ਦੇ ਭੇਜੇ ਹੋਏ ਪੰਚਾਇਤੀ ਰਿਸ਼ਤੇਦਾਰ ਜੋ ਵੀ ਬੰਦੇ ਸੀਗੇ ਉਹਨਾਂ ਨੂੰ ਮੋੜ ਦਿੰਦੇ ਕਿ ਅਸੀਂ ਨਾ ਅੱਜ ਮਾਫੀ ਮੰਗੀਏ, ਅਸੀਂ ਕਿਉਂ ਮੰਗੀਏ, ਅਸੀਂ ਕੀ ਕੀਤਾ ਇਹਨਾਂ ਦਾ ਮਾੜਾ, ਸਾਨੂੰ ਸਬੂਤ ਦੇਣ, ਸਾਨੂੰ ਪ੍ਰੂਫ ਕਰਨ। ਅਸੀਂ ਖੁਦ ਕਾਲ ਡਿਟੇਲ ਕਢਵਾਉਣ ਲਈ ਨਾਲ ਜਾਂਦੇ ਹਾਂ, ਸਾਡੀ ਇੱਕ ਵੀ ਕਾਲ ਡਿਟੇਲ ਇਹ ਕੱਢ ਕੇ ਸਾਡੇ ਸਾਹਮਣੇ ਰੱਖ ਦੇਣ ਤੇ ਅਸੀਂ ਫਿਰ ਵੀ ਦੇਣਦਾਰ ਹੋਵਾਂਗੇ। ਔਰ ਦੂਸਰੀ ਗੱਲ ਜੀ, ਮੇਰੇ ਮਾਮਾ ਜੀ ਨੇ ਨਾ ਪਰਸੋਂ ਫੋਨ ਕੀਤਾ, ਮੇਰੀ ਮੰਮੀ ਦੇ ਚਾਚੇ ਦਾ ਬੇਟਾ ਹੈ, ਤੇ ਅਸੀਂ ਸਾਡੇ ਕੋਲ ਆਇਆ ਉਹ, ਇੱਦਾਂ ਵੀਡੀਓ ਦੇਖੀ ਤੇ ਅਸੀਂ ਕਿਹਾ ਵੀ ਤੁਸੀਂ ਮੈਨੂੰ ਧਮਕੀਆਂ ਦਿੰਦੇ ਆ, ਇਹ ਮੇਰੇ ਤੱਕ ਧਮਕੀਆਂ ਆਉਂਦੀਆਂ, ਕਦੇ ਕੁਛ ਧਮਕੀਆਂ ਭੇਜਦੇ ਆ, ਕਦੇ ਕੁਛ ਭੇਜਦੇ ਆ। ਇਹਨਾਂ ਨੇ ਕਿਹਾ ਕਿ ਮੈਂ ਵੱਢ ਕੇ, ਸਰਪੰਚ ਕਹਿੰਦਾ ਮੈਂ ਜੋਤੀ ਨੂੰ ਵੱਢ ਕੇ ਚਰਨਜੀਤ ਦੇ ਗੇਟ ਮੂਹਰੇ ਸੁੱਟ ਦੂੰਗਾ, ਮੇਰੀ ਜਾਗਦੀ ਜ਼ਮੀਰ ਹੈ। ਤੇ ਮੈਂ ਆਪਣੇ ਮਾਮਾ ਲੱਗਦੇ ਜੋ ਮੇਰੇ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਫੋਨ ਲਾਓ, ਕਿਉਂਕਿ ਇਹਨਾਂ ਦੀ ਪੁਰਾਣੀ ਰਿਸ਼ਤੇਦਾਰੀ ਹੈ ਨਾ, ਸਰਪੰਚ ਦਾ ਨੰਬਰ ਹੈ ਮੇਰੇ ਮਾਮਾ ਕੋਲ। ਮੇਰੇ ਮਾਮਾ ਜੀ ਨੇ ਫੋਨ ਲਾ ਕੇ ਪੁੱਛਿਆ, ਪੁੱਛਣ ਲਈ ਇਹ ਫੋਨ ਕੀਤਾ ਸੀਗਾ ਕਿ ਭਾਈ ਤੂੰ ਟਾਈਮ ਦੇ, ਤੂੰ ਕਦੋਂ ਵੱਢ ਕੇ ਸਿੱਟਣੀ ਹੈ, ਜਿਸ ਦਿਨ ਤੂੰ ਘਰੇ ਹੋਇਆ ਉਸੇ ਦਿਨ ਇਹ ਤੇਰੇ ਪਿੰਡ ਆਊਗੀ, ਤੂੰ ਟਾਈਮ ਦੇ, ਤੂੰ ਕਦੋਂ ਵਿਹਲਾ ਹੋਏਗਾ। ਮੈਂ ਕਿਉਂਕਿ ਮੈਂ ਖੁਦ ਕਹਿ ਰਹੀ ਸੀ, ਫੋਨ ਦੇ ਵਿੱਚ ਬੋਲ ਰਹੀ ਸੀ ਕਿ ਸਰਪੰਚ ਕਿਤੇ ਭੁਲੇਖੇ ਵਿੱਚ ਨਾ ਹੋਵੇ ਕਿ ਮੈਂ ਆ ਜਾਂ ਪਿੰਡ ਤੇ ਇਹ ਅੰਦਰੋਂ ਬਾਹਰ ਨਾ ਨਿਕਲੇ ਤੇ ਬਾਅਦ ਵਿੱਚ ਇਹ ਕਵੇ ਕਿ ਉਹ ਤਾਂ ਤਾਂ ਸੁੱਕੀ ਚਲੀ ਗਈ ਕਿ ਮੈਂ ਤਾਂ ਪਿੰਡ 'ਚ ਹੀ ਹੈ ਨਹੀਂ ਸੀਗਾ, ਮੈਂ ਤਾਂ ਕਿਸੇ ਦੀ ਪੰਚਾਇਤੀ ਗਿਆ ਸੀ, ਜਾਂ ਕੋਈ ਵੀ ਐਕਸਕਿਊਜ਼ ਦੇ ਦੇ। ਸੋ ਮੈਂ ਉਸ ਟਾਈਮ ਤੇ ਆਉਂਗੀ ਬਈ ਜਦੋਂ ਸਰਪੰਚ ਕੋਲੇ ਟਾਈਮ ਹੋਇਆ, ਸਰਪੰਚ ਮੈਨੂੰ ਓਪਨਲੀ ਟਾਈਮ ਦੇ ਦੇ, ਇਕੱਲੀ ਆਉਂਗੀ, ਪੱਕਾ ਪ੍ਰੋਮਿਸ ਆ ਤੁਹਾਡੇ ਨਾਲ, ਨਾ ਕੋਈ ਇੱਧਰੋਂ ਆਪਣੇ ਨਾਨਕੇ ਦਾਦਕੇ ਕੁਛ ਨਹੀਂ ਲਿਆਉਂਦੀ, ਕਿਉਂਕਿ ਮੇਰੇ ਨਾਲ ਪਹਿਲਾਂ ਹੀ ਮੈਂ ਤੁਹਾਨੂੰ ਕਿਹਾ, ਮੇਰੇ ਨਾਲ ਜੋ ਮੇਰੀ ਮੇਰੀ ਆਪਣੀ ਸ਼ਕਤੀ ਹੈ, ਮੇਰੀ ਆਪਣੀ ਪਾਵਰ ਹੈ, ਮੈਂ ਉਹੀ ਆਪਣੀ ਲੈ ਕੇ ਆਉਂਗੀ, ਮੇਰੇ ਨਾਲ ਹੋਰ ਕੋਈ ਨਹੀਂ ਆਉਂਦਾ। ਔਰ ਮੈਂ ਤੁਹਾਨੂੰ ਤੁਹਾਡੇ ਦਿੱਤੇ ਟਾਈਮ ਤੋਂ ਅੱਧਾ ਘੰਟਾ ਪਹਿਲਾਂ ਹਾਜ਼ਰ ਮਿਲੂੰਗੀ, ਤੁਸੀਂ ਆਪਣੀ ਫੁੱਲ ਤਿਆਰੀ ਕਰਕੇ ਰੱਖਿਓ, ਜਿਹਨੇ ਵੱਢਣਾ ਹੋਇਆ ਵੱਢ ਕੇ ਦੇਖ ਲਿਓ, ਜਿਹਨੇ ਮਤਲਬ ਤੁਸੀਂ ਮੇਰੇ ਸਾਹਮਣੇ ਨਹੀਂ ਆ ਕੇ ਖੜ ਸਕਦੇ, ਮੈਂ ਤੁਹਾਨੂੰ ਇਹ ਗਰੰਟੀ ਦਿੰਨੀ ਹੈ। ਮੈਂ ਤੁਹਾਡੇ ਗੁਰਦੁਆਰੇ ਦੇ ਗੇਟ ਮੂਹਰੇ ਆ ਕੇ ਤੁਹਾਨੂੰ ਖੜੂੰਗੀ, ਲਾਈਵ ਹੋ ਕੇ ਵੀਡੀਓ ਪਾਉਂਗੀ, ਵੀਡੀਓ ਵਿੱਚ ਲਾਈਵ ਹੋਊਂਗੀ, ਜੋ ਕੁਝ ਤੁਸੀਂ ਦੇਖੋ ਸੁਣੋਗੇ ਉਹ ਲਾਈਵ ਹੋਏਗਾ ਕਿ ਵੇਖੀ ਜਾਂਦੇ ਆ ਕਿੰਨੇ ਕੁ ਵੱਢਣ ਵਾਲੇ ਪਹੁੰਚ ਗਏ ਸ਼ੇਰ ਸੂਰਮੇ। ਤੇ ਮੇਰੇ ਮਾਮਾ ਨੇ ਜਦੋਂ ਇਹ ਪੁੱਛਿਆ ਕਿ ਸਰਪੰਚ ਸਾਹਿਬ ਦੱਸ ਦਿਓ ਟਾਈਮ, ਵੀ ਮੈਂ ਸੁਣਿਆ ਵੀ ਤੁਸੀਂ ਭਾਈ ਕੁੜੀ ਨੂੰ ਕਦੇ ਦਸ ਲੱਖ ਟਰੱਕ ਵਾਲੇ ਨੂੰ ਦੇ ਕੇ ਮਰਵਾਉਣ ਦੀਆਂ ਗੱਲਾਂ ਕਰਦੇ ਹੋ, ਕਦੇ ਵੀ ਵਢਾਉਣ ਦੀਆਂ ਗੱਲਾਂ ਕਰਦੇ ਹੋ, ਤਾਂ ਉਹਨਾਂ ਨੇ ਸਾਫ਼ ਮੁੱਕਰ ਗਏ। ਸਰਪੰਚ ਕਹਿੰਦਾ ਅਸੀਂ ਪਾਗਲ ਹੈਗੇ, ਅਸੀਂ ਇਹ ਗੱਲਾਂ ਕਿਉਂ ਕਹਾਂਗੇ। ਮਤਲਬ ਉਹਨਾਂ ਦੇ ਮੁੱਕਰਨ ਦਾ ਇੱਕ ਕਾਰਨ ਹੋਰ ਵੀ ਸੀ, ਉਹਨਾਂ ਨੂੰ ਸ਼ਾਇਦ ਹੁੰਦਾ ਵੀ ਸਾਡੀ ਕੋਈ ਰਿਕਾਰਡਿੰਗ ਨਾ ਰੱਖ ਲਵੇ, ਤਾਂ ਵੀ ਮੁੱਕਰਨਾ ਹੁੰਦਾ। ਤੇ ਮੇਰੇ ਮਾਮਾ ਜੀ ਨੇ ਨਾਲ ਨਾਲ ਇਹ ਵੀ ਪੁੱਛਿਆ ਕਿ ਤੁਸੀਂ ਸਾਡੇ ਵਕੀਲ ਖਰੀਦਦੇ ਫਿਰਦੇ ਹੋ, ਤਾਂ ਸਾਫ਼ ਮੁੱਕਰ ਗਿਆ ਕਿ ਅਸੀਂ ਤਾਂ ਵਕੀਲ ਨੂੰ ਹੀ ਨਹੀਂ ਜਾਣਦੇ, ਜਦ ਕਿ ਗੂਗਲ ਪੇ ਦੇ ਵਿੱਚ ਹਿਸਟਰੀ ਪਈ ਆ, ਅਕਾਊਂਟ ਟੂ ਅਕਾਊਂਟ ਟ੍ਰਾਂਸਫਰ ਜਿਹੜੀ ਕੀਤੀ ਹੈ ਉਹ ਪਈ ਹੈ, ਟ੍ਰਾਂਜੈਕਸ਼ਨ ਪਈ ਹੋਈ ਹੈ। ਤੁਸੀਂ ਇਹ ਦੇਖੋ, ਉੱਪਰੋਂ ਬੰਦਾ ਬੇਸ਼ਰਮ ਕੀ ਕਹਿੰਦਾ ਕਿ ਵਕੀਲ ਦੇ ਖਾਤੇ ਵਿੱਚ ਨਹੀਂ ਤਾਂ ਹਰਜੋਤ ਨਾਮ ਦਾ ਖਾਤਾ, ਤੇ ਹਰਜੋਤ ਉਸ ਵਕੀਲ ਦੀ ਵਾਈਫ ਹੈ, ਉਸ ਵਾਈਫ ਦਾ ਨਾਮ ਹੈ ਉਸ ਵਕੀਲ ਦੇ, ਤੇ ਉਹ ਜਿਹੜੀ ਕੁੜੀ ਹੈ ਉਸ ਦੇ ਅਕਾਊਂਟ ਨਾਲ ਮੋਬਾਈਲ ਨੰਬਰ ਵਕੀਲ ਦਾ ਅਟੈਚ ਹੈ, ਤੇ ਜਿਹੜੀ ਪਿਕ ਖਿੱਚੀ ਹੋਈ ਨਾ ਜੀਪੇ ਦੀ, ਉਹ ਜੀਪੇ ਵਕੀਲ ਦੇ ਫੋਨ ਵਿੱਚ ਚੱਲਦਾ ਹੈ। ਬਲਕਿ ਇਸ ਤੇ ਤਾਂ ਡਬਲ ਕੇਸ, ਡਬਲ ਚੀਜ਼ਾਂ ਹੋਣਗੀਆਂ ਕਿ ਉਹ ਆਪਣੀ ਵਾਈਫ ਦੇ ਖਾਤਿਆਂ ਨੂੰ ਦਾ ਮਿਸਯੂਜ਼ ਕਰਦਾ, ਉਹ ਆਪਣੀ ਵਾਈਫ ਦੇ ਅਕਾਊਂਟ ਨੂੰ ਇਹੋ ਜਿਹੇ ਦੋ ਨੰਬਰ ਦੇ ਕੰਮਾਂ ਲਈ ਯੂਜ਼ ਕਰਦਾ। ਇਹਦੇ ਵਿੱਚ ਤਾਂ ਸਮਾਂ ਡਬਲ ਚੀਜ਼ਾਂ ਨਿਕਲ ਕੇ ਆਉਣਗੀਆਂ ਨਾ ਸਾਹਮਣੇ। ਔਰ ਇਹ ਜਦੋਂ ਚੀਜ਼ਾਂ ਗੱਲਾਂ ਇਹ ਸਾਰੀਆਂ ਹੋਈਆਂ ਸਾਡੀਆਂ ਮਾਮਾ ਜੀ ਦੀਆਂ ਫੋਨ ਤੇ ਉਹਨਾਂ ਦੇ ਨਾਲ, ਤੇ ਸਰਪੰਚ ਅੱਗੋਂ ਕਹਿੰਦਾ ਕਿ ਅਸੀਂ ਨਾ ਵਕੀਲ ਨੂੰ ਜਾਣਦੇ, ਮਤਲਬ ਸਭ ਚੀਜ਼ ਤੋਂ ਮੁੱਕਰ ਗਿਆ। ਉਸਦੇ ਮੁੱਕਰਨ ਦਾ ਇੱਕ ਰੀਜ਼ਨ ਇਹ ਵੀ ਹੋ ਸਕਦਾ ਕਿ ਉਸਨੂੰ ਸ਼ਾਇਦ ਡਰ ਹੋਵੇ ਕਿ ਰਿਕਾਰਡਿੰਗਸ ਵਗੈਰਾ ਨਾ ਕਰ ਲੈਣ, ਮੈਂ ਨਹੀਂ ਐਕਸੈਪਟ ਕਰ ਸਕਦਾ। ਤੇ ਉੱਤੋਂ ਬੇਸ਼ਰਮ ਹੁੰਦਾ ਸਾਨੂੰ ਕਹਿੰਦਾ ਕਿ ਤੁਸੀਂ ਵਕੀਲ ਖਰੀਦ ਲਓ ਚਰਨਜੀਤ ਦਾ, ਤੁਸੀਂ ਤਾਂ ਤੁਹਾਡੇ ਤਾਂ ਇਲਾਕੇ ਵਿੱਚ ਹੈ। ਪਹਿਲੀ ਗੱਲ ਤਾਂ ਸਰਪੰਚਾ ਸਾਨੂੰ ਵਕੀਲ ਖਰੀਦਣ ਦੀ ਲੋੜ ਨਹੀਂ, ਅਸੀਂ ਤੈਨੂੰ ਆਪਣੇ ਹਾਰੇ ਹੋਏ, ਆਪਣੇ ਵਿਕੇ ਹੋਏ ਵਕੀਲ ਦੇ ਥਰੂ ਆਪਣਾ ਕੇਸ ਜਿੱਤ ਕੇ ਦਿਖਾਵਾਂਗੇ। ਸਾਨੂੰ ਤਾਂ ਤਾਂ ਲੋੜ ਪਵੇ ਜੇ ਅਸੀਂ ਝੂਠੇ ਹੋ ਗਏ, ਝੂਠੇ ਲੋਕ ਵਕੀਲ ਖਰੀਦਦੇ ਹੁੰਦੇ ਆ। ਤੇ ਦੂਜਾ ਨੰਬਰ ਭਾਈ ਸਾਡੇ ਕੋਲੇ ਨਾ ਜ਼ਮੀਨਾਂ ਨਾ ਜਾਇਦਾਦਾਂ ਮੇਰੇ ਕੋਲ ਜੋ ਮੈਂ ਤੁਹਾਡੇ ਵਕੀਲ ਖਰੀਦੀ ਤੁਰੀ ਫਿਰਾਂ, ਘਟੀਆ ਕੰਮ ਕਰਦੀ ਫਿਰਾਂ। ਇਹ ਘਟੀਆ ਲੋਕਾਂ ਦੀਆਂ ਨਿਸ਼ਾਨੀਆਂ ਹੁੰਦੀਆਂ, ਇਹ ਘਟੀਆ ਕੰਮ ਕਰਨੇ। ਸੋ ਮੈਨੂੰ ਵਕੀਲ ਖਰੀਦਣ ਦੀ ਲੋੜ ਨਹੀਂ। ਤੁਸੀਂ ਮੇਰਾ ਹੁਣ ਜਿਹੜਾ ਵਕੀਲ ਕੀਤਾ, ਤੁਸੀਂ ਉਸ ਦੇ ਦਰਸ਼ਨ ਹੀ ਨਹੀਂ ਕਰਨ ਗਏ। ਮੈਨੂੰ ਤੁਸੀਂ ਕਿਹਾ ਨਾ ਕਿ ਇਹਨੂੰ ਕਿਸੇ ਨੇ ਚੈਂਬਰ ਦੇ ਵਿੱਚ ਐਂਟਰੀ ਨਹੀਂ ਦੇਣੀ, ਔਰ ਤੁਸੀਂ ਦੇਖੋ ਕਿ ਮੈਨੂੰ ਵੇਟ ਸੀਗਾ ਕਿ ਤਿੰਨ ਤਰੀਕ ਨੂੰ, ਪਰ ਤੁਹਾਡੀਆਂ ਤਾਂ ਆਪਣੀਆਂ ਪੰਚਾਇਤਾਂ ਨਹੀਂ ਲੋਟ ਆਈਆਂ। ਤਿੰਨ ਤਰੀਕ ਨੂੰ ਤੁਸੀਂ ਆ ਕੇ ਜ਼ਰਾ ਵਕੀਲ ਸਾਹਿਬ ਨੂੰ ਮਿਲਣਾ ਤਾਂ ਸੀ ਨਾ, ਦੇਖਿਓ ਅੱਗੇ ਅੱਗੇ। ਤੇ ਇਸ ਵਕੀਲ ਸਾਹਿਬ ਨੂੰ ਤੁਸੀਂ ਪੰਜ ਕਰੋੜ ਲੈ ਕੇ ਜਾਇਓ। ਹੁਣ ਮੈਂ ਤਾਂ ਕਹਿਣੀ ਹੈ ਤੁਸੀਂ ਜ਼ਮੀਨ ਲਵਾ ਦਿਓ ਨਾ, ਤੁਸੀਂ ਸਵਾਲ ਤਾਂ ਤਾਂ ਹੈ ਔਰ ਸਵਾਦ ਵੀ ਤਾਂ ਹੈ। ਤੁਸੀਂ ਹੁਣ ਵਕੀਲ ਖਰੀਦ ਕੇ ਦਿਖਾਇਓ। ਮੈਂ ਤਾਂ ਕਹਿਣੀ ਤੁਸੀਂ ਸਾਰੇ ਵਕੀਲ ਖਰੀਦੋ, ਮੈਂ ਦਸ ਵਕੀਲ ਕਰੂੰਗੀ, ਤੁਸੀਂ ਦਸ ਦੇ ਦਸ ਖਰੀਦ ਕੇ ਦਿਖਾਇਓ। ਤੁਹਾਡੇ ਕੋਲ ਪੈਸੇ ਹੋਣੇ ਆ ਭਾਈ, ਤੁਹਾਡੇ ਕੋਲੇ ਤਾਂ ਪੈਸੇ ਹੈ ਨਹੀਂ ਸਰਪੰਚਾ। ਸੱਚ ਮੈਂ ਵੀ ਕਿੱਥੇ ਗਲਤ ਗੱਲਾਂ ਕਰ ਦਿੰਨੀ ਆ। ਉਹ ਮੇਰੇ ਮੂਰਖ ਬੰਦੇ ਦੀ ਜ਼ਮੀਨ ਦਿਖਦੀ ਹੈ ਨਾ ਤੁਹਾਨੂੰ, ਉਹ ਵੀ ਤਾਂ ਕਿਸੇ ਹਿਸਾਬ ਨਾਲ ਬਕਾਉਣੀ ਹੈ ਨਾ ਹੁਣ, ਉਹ ਉਹੀ ਤਾਂ ਬਕਾਉਣ ਦਾ ਰੌਲਾ ਹੈ। ਸੱਤ ਸਾਲਾਂ ਦਾ ਚਾਕੂ ਹੀ ਨਹੀਂ ਲੋਟ ਆਇਆ ਵਿੱਚੋਂ, ਉਸਨੇ ਪੌਣਾ ਵਿੱਘਾ ਵੇਚਤਾ ਸੀਗਾ, ਬਾਕੀ ਵੀ ਤਾਂ ਸੜਕ ਵਾਲੀ ਵਿਕਾ ਕੇ ਉਸਨੂੰ ਨੰਗ ਵੀ ਤਾਂ ਕਰਨਾ ਹੈ ਨਾ, ਉਸਦੇ ਹੱਥ 'ਚ ਠੂਠੇ ਵੀ ਤਾਂ ਫੜਾਣੇ ਹੈ। ਉਹ ਤੁਹਾਡੀ ਉਹ ਵੀ ਤਾਂ ਚੀਜ਼ਾਂ ਫੇਰ ਹੀ ਲੋਟ ਆਉਣਗੀਆਂ। ਤੇ ਇੱਕ ਗੱਲ ਹੋਰ ਦੱਸਾਂ ਜੀ, ਮੈਂ ਤੁਹਾਨੂੰ ਡੇਢ ਲੱਖ ਰੁਪਈਆ ਕਿਹਾ ਕਿ ਡੇਢ ਲੱਖ ਰੁਪਈਏ ਦੀ ਇਹਨਾਂ ਨੇ ਮੇਰੇ ਵਕੀਲ ਨਾਲ ਡੀਲ ਕੀਤੀ ਹੈ, ਤਾਂ ਤੁਸੀਂ ਸੋਚੋ ਕਿ ਚਰਨਜੀਤ ਤੋਂ ਕਿੰਨੇ ਲਏ ਹੋਣਗੇ। ਡੇਢ ਲੱਖ ਦੀ ਤਾਂ ਮੇਰੇ ਵਕੀਲ ਨਾਲ ਡੀਲ ਹੁੰਦੀ ਹੈ, ਚਰਨਜੀਤ ਤੋਂ ਤਾਂ ਫਿਰ ਇਹਨਾਂ ਨੇ ਜ਼ਰੂਰ ਢਾਈ, ਤਿੰਨ, ਦੋ ਜਿੰਨਾ ਵੀ ਹੋ ਸਕਦਾ, ਹੋ ਸਕਦਾ ਇਸ ਤੋਂ ਵੀ ਜ਼ਿਆਦਾ ਕੀਤਾ ਹੋਵੇ।
ਚਰਨਜੀਤ ਤੋਂ ਪੈਸੇ ਜ਼ਿਆਦਾ ਕੀਤੇ ਐ। ਚਰਨਜੀਤ ਨੂੰ ਕੁਛ ਨਹੀਂ ਪਤਾ ਲੱਗਦਾ। ਇੰਨਾ ਮੂਰਖ ਤੇ ਇੰਨਾ ਬੇਵਕੂਫ ਬੰਦਾ ਕੋਈ ਹੁੰਦਾ ਹੈ, ਮੈਂ ਪਹਿਲੀ ਵਾਰ ਦੇਖਿਆ। ਸੱਚੀ ਮੁੱਚੀ ਮੈਂ ਕਦੇ ਇੰਨਾ ਬੇਵਕੂਫ ਮੂਰਖ ਬੰਦਾ ਨਹੀਂ ਦੇਖਿਆ ਸੀ ਆਪਣੀ ਜ਼ਿੰਦਗੀ 'ਚ। ਇਹਨਾਂ ਨੇ ਚਰਨਜੀਤ ਤੋਂ ਵੱਧ ਪੈਸੇ ਲਏ ਹੋਣੇ ਆ, ਕਿਉਂਕਿ ਡੇਢ ਲੱਖ ਜੇ ਵਕੀਲ ਨੂੰ ਦੇ ਰਹੇ ਆ ਤਾਂ ਫਿਰ ਡਬਲ ਲਿਆ ਹੋਣਾ ਚਰਨਜੀਤ ਤੋਂ, ਕਿਉਂਕਿ ਸਰਪੰਚ ਆਪਣੀ ਜੇਬ 'ਚ ਪੈਸੇ ਨਾ ਪਾਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਸਰਪੰਚ ਨੇ ਖੁਦ ਸੌਹਾਂ ਖਾਨ ਨੂੰ ਸਰਪੰਚ ਹੈ ਜੀ, ਤੇ ਪੈਸੇ ਏਠਣ ਵਾਸਤੇ ਰੱਖਿਆ ਹੋਇਆ ਉਸਨੇ ਆਪਣਾ ਮੈਂਬਰ। ਮੈਂਬਰ ਦਾ ਕੰਮ ਹੈ ਕਿ ਉਹ ਲੋਕਾਂ ਦੇ ਪੈਸੇ ਇਕੱਠੇ ਕਰਦਾ ਹੈ, ਨਰੇਗਾ ਵਾਲਿਆਂ ਦੀਆਂ ਹਾਜ਼ਰੀਆਂ ਲਾਉਂਦਾ ਨਾ, ਜਿਹੜਾ ਘਰੇ ਬੈਠੇ ਨਰੇਗਾ ਦੇ ਘਰਾਂ ਦੀਆਂ ਹਾਜ਼ਰੀਆਂ ਲੱਗਦੀਆਂ, ਉਹਨਾਂ ਦੇ ਪੈਸੇ ਆ ਜਿਹੜੇ ਉਹ ਇਕੱਠੇ ਕਰਕੇ ਅੱਧੇ ਅੱਧੇ ਜਿਹੜੇ ਵੰਡ ਲੈਂਦੇ ਆ ਨਾ, ਉਹ ਵੰਡਣ ਲਈ ਮੈਂਬਰ ਰੱਖਿਆ ਹੋਇਆ ਤੇ ਸਰਪੰਚ ਰੱਖਿਆ ਹੋਇਆ ਹੈਗਾ ਸਹੁੰ ਖਾਣ ਲਈ ਕਿ ਬਈ ਮੈਂ ਤਾਂ ਆਪਣੇ ਹੱਥ ਨਾਲ ਨਾ ਪੈਸੇ ਇਕੱਠੇ ਕਰੇ ਆ, ਨਾ ਮੈਂ ਕਿਸੇ ਦੇ ਘਰੇ ਗਿਆ, ਨਾ ਕਿਸੇ ਦੀਆਂ ਹਾਜ਼ਰੀਆਂ ਲਾਉਣਾ, ਕੰਮ ਇਹ ਹੈ। ਚਲੋ ਇਹ ਚੀਜ਼ਾਂ ਹੋਣਗੀਆਂ। ਚਰਨਜੀਤ ਹੁਣ ਰਹਿ ਗਿਆ ਸਾਈਡ ਤੇ। ਚਰਨਜੀਤ ਦਾ ਕੰਮ ਹੈ ਜਿਹੜਾ ਉਹ ਮੈਂ ਕਰਤਾ। ਚਰਨਜੀਤ ਨੂੰ ਦੇਖੇਗਾ ਹੁਣ ਕੋਰਟ ਤੇ ਕਾਨੂੰਨ, ਕਿਉਂਕਿ ਚਰਨਜੀਤ ਨੂੰ ਕੋਰਟ ਤੇ ਕਾਨੂੰਨ ਹੀ ਦੇਖੇਗਾ। ਇਸ ਤੋਂ ਮੈਂ ਕੁਝ ਜ਼ਿਆਦਾ ਨਹੀਂ ਕਰ ਸਕਦੀ, ਕਿਉਂਕਿ ਮੋਟੀ ਮਿੱਟੀ ਦੇ ਔਰ ਬੇਸ਼ਰਮ ਲੋਕਾਂ ਨੂੰ ਨਾ ਆਪਾਂ ਕੁੱਟ ਮਾਰ ਕੇ, ਨਾ ਅੱਖ ਦੀ ਘੂਰ ਨਾਲ ਕੁਝ ਨਹੀਂ ਡਰਾ ਸਕਦੇ, ਉਸ ਨੂੰ ਕਾਨੂੰਨੀ ਪ੍ਰਕਿਰਿਆਵਾਂ ਤੇ ਛੱਡ ਦਿੰਦੇ ਆ। ਤੇ ਹੁਣ ਸਰਪੰਚ ਆਪਣੀਆਂ ਨਜਿੱਠ ਲਵੇ, ਹੁਣ ਸਰਪੰਚ ਆਪਣੀ ਆਰ ਟੀ ਆਈ ਦੇ ਵਿੱਚ ਜਵਾਬ ਦੇਣ ਦੇ ਹੀ ਰੱਖੇ, ਆਪਣੇ ਜਵਾਬ ਦੇਣ ਵਾਲਾ ਬਣੇ, ਕਿਉਂਕਿ ਆਰ ਟੀ ਆਈ ਸਰਪੰਚ ਤੇ ਲੱਗਣ ਜਾ ਰਹੀ ਹੈ, ਮੈਂ ਲਾ ਰਹੀ ਹਾਂ। ਲੋਕਾਂ ਤੋਂ ਤਾਂ ਸਿਰਫ ਗੱਲਾਂ ਕੀਤੀਆਂ, ਇਸ ਪਿੰਡ ਦੇ ਲੋਕਾਂ ਨੇ ਸਿਰਫ ਗੱਲਾਂ ਕੀਤੀਆਂ ਤੇ ਮੈਂ ਉਹ ਤੁਹਾਨੂੰ ਕੰਮ ਕਰਕੇ ਦਿਖਾ ਰਹੀ ਹਾਂ। ਓਪਨਲੀ ਚੈਲੰਜ ਕਰਕੇ ਮੈਂ ਇਹ ਗੱਲ ਕਹਿ ਰਹੀ ਹਾਂ ਕਿ ਬਾਈ ਆਰ ਟੀ ਆਈ ਮੈਂ ਲਵਾ ਰਹੀ ਹਾਂ, ਜਿਸ ਨੇ ਮੇਰਾ ਵੱਗ ਵੱਢਣਾ ਹੋਇਆ ਉਹ ਵੱਢ ਲਿਓ। ਤੇ ਗੁਰਸਾਹਿਬ ਸਿੰਘ ਸਰਪੰਚ ਆਪਣੀ ਆਰ ਟੀ ਆਈ ਦਾ ਸਰਪੰਚ ਬਿਊਰਾ ਦੇ ਦੇ, ਤੇ ਹਰ ਇੱਕ ਚੀਜ਼ ਦਾ ਹਿਸਾਬ ਕਿਤਾਬ ਚਾਹੀਦਾ ਮੈਨੂੰ, ਹਰ ਚੀਜ਼ ਦਾ ਹਿਸਾਬ ਚਾਹੀਦਾ। ਪਿੰਡ ਦੇ ਵਿੱਚ ਜਿੰਨੀ ਆਈ ਹੈ ਗ੍ਰਾਂਟ, ਉਹਨਾਂ ਦੇ ਵਿੱਚੋਂ ਕਿੱਥੇ ਕਿੱਥੇ ਕਿਹੜਾ ਕਿਹੜਾ ਪੈਸਾ ਲੱਗਿਆ, ਕਿਹੜਾ ਖਾਧਾ ਗਿਆ, ਕਿਹਦੀਆਂ ਹਾਜ਼ਰੀਆਂ ਲੱਗੀਆਂ, ਕਿਹਦੀਆਂ ਨਹੀਂ ਲੱਗਣੀਆਂ, ਸਾਰੇ ਘਰਾਂ ਦਾ ਮੈਨੂੰ ਬਾਇਓਡਾਟਾ ਮੇਰੇ ਕੋਲ ਹੈ ਤੇ ਸਭ ਦਾ ਹਿਸਾਬ ਮੈਨੂੰ ਚਾਹੀਦਾ। ਹਿਸਾਬ ਇਹਨੂੰ ਦੇਣਾ ਪੈਣਾ, ਹਿਸਾਬ ਤੋਂ ਭੱਜ ਨਹੀਂ ਸਕਦਾ ਇਹ, ਤੇ ਹਰ ਹਾਲਾਤਾਂ ਵਿੱਚ ਇਹਨੂੰ ਹਿਸਾਬ ਦੇਣਾ ਪੈਣਾ। ਤੇ ਉਸ ਤੋਂ ਬਾਅਦ ਚਾਰ ਸੌ ਵੀਹ ਦਾ ਪਰਚਾ ਕਿੱਦਾਂ ਕੱਟ ਹੁੰਦਾ, ਉਹ ਹੁਣ ਆਪਾਂ ਟਾਈਮ ਤੇ ਛੱਡ ਦਿੰਦੇ ਹਾਂ। ਹੁਣ ਆਪਾਂ ਆਪਣੀ ਗੇਮ ਖੇਡਦੇ ਹਾਂ। ਸਰਪੰਚਾ ਹੁਣ ਛੱਡ ਤੂੰ ਚਰਨਜੀਤ ਨਾ ਛੱਡ, ਹੁਣ ਤੂੰ ਚਰਨਜੀਤ ਵਾਲੀਆਂ ਗੱਲਾਂ ਚਰਨਜੀਤ ਦੇ ਪਾਸੇ ਛੱਡ, ਹੁਣ ਆਪਾਂ ਸਿੱਧੇ ਭਿੜਦੇ ਹਾਂ, ਹੁਣ ਆਪਣਾ ਮੁਕਾਬਲਾ ਬਿਲਕੁਲ ਸਿੱਧਾ ਹੈ। ਤੇ ਚੱਲ ਫਿਰ ਹੁਣ ਦੇਖਦੇ ਹਾਂ, ਤੂੰ ਤਾਂ ਫਿਰ ਬੰਦਾ ਹੈ ਨਾ, ਤੂੰ ਤਾਂ ਹੁਣ ਮਰਦ ਹੈ, ਤੇਰੀ ਤਾਂ ਪਾਵਰ ਸਰਪੰਚੀ ਫਲਾਨੀ ਟਿਮਕੀ, ਮੈਂ ਤਾਂ ਕੱਲੀ ਹੈ ਨਾ, ਮੇਰੇ ਕੋਲ ਤਾਂ ਕੁਛ ਨਹੀਂ। ਹੁਣ ਆਪਾਂ ਆਪਾਂ ਪੰਗਾ ਲਿਆ ਤਾਂ ਆਪਾਂ ਆਪਣੇ ਪੰਗੇ 'ਚ ਦੇਖਦੇ ਹਾਂ ਕੌਣ ਕਿੱਦਾਂ ਦਾ ਇਹ ਰਾਹ ਚੁਣਦਾ ਤੇ ਕੌਣ ਕਿਹਨੂੰ ਧੂਲ ਚਟਾਉਂਦਾ। ਚੱਲ ਹੁਣ ਤੂੰ ਆਪਣੇ ਵਾਲੇ ਵਾਹ ਲਾ, ਮੈਂ ਆਪਣੇ ਵਾਲੇ ਲਾਉਣੀ ਆ। ਤੇ ਜਿਹੜੀ ਗੱਲ ਹੈ ਜੀ, ਇਹਦੇ ਨਾਲ ਰਹਿੰਦੇ ਆ ਜਿਹੜੇ ਸਰਪੰਚ ਦੇ ਨਾਲ ਤੁਰੇ ਫਿਰਦੇ ਆ ਦੋ ਚਾਰ, ਪਿੱਠ ਪਿੱਛੇ ਪਤਾ ਕੀ ਕਹਿੰਦੇ ਆ? ਕਹਿੰਦੇ ਟਿਕਾਉਣ ਨੂੰ ਤਾਂ ਅਸੀਂ ਕੱਲ੍ਹ ਵਾਲੀ ਪੰਚਾਇਤ ਵੀ ਟਿਕਾ ਦਿੰਦੇ, ਰੌਲਾ ਅਸੀਂ ਪਰਸੋਂ ਜਿਹੜਾ ਪਾਈ ਜਾਂਦੇ ਸੀਗੇ ਉਹਦੇ ਪਾਈ ਜਾਂਦਾ, ਉਹ ਵੀ ਅਸੀਂ ਵਿੱਚ ਠੰਡਾ ਪਾ ਦਿੰਦੇ, ਪਰ ਅਸੀਂ ਕਿਉਂ ਨਹੀਂ ਪਾਉਂਦੇ? ਕਿਉਂਕਿ ਸਰਪੰਚ ਦਾ ਸਿਰ ਬਾਹਲਾ ਸੁੱਜਿਆ ਹੋਇਆ, ਸਾਨੂੰ ਵੀ ਮਜ਼ਾ ਆਉਂਦਾ, ਸਾਨੂੰ ਵੀ ਸਵਾਦ ਆਉਂਦਾ ਕਿ ਸਰਪੰਚ ਦਾ ਸਿਰ ਹੈ ਨਾ ਜਿਹੜਾ ਜ਼ਿਆਦਾ ਸੁੱਜਿਆ, ਉਹਨੂੰ ਲੈ ਹੀ ਲੈਣ ਦਿਓ ਸੋਜਾ। ਸੋ ਲੋਕ ਇਹੋ ਜਿਹੇ ਇਹਦੇ ਨਾਲ ਤੁਰਨ ਵਾਲੇ ਕਿ ਜੋ ਸ਼ਰਮੋ ਸ਼ਰਮੀ ਨਾਲ ਦੋ ਘਰ ਖੜੇ ਆ ਤੇ ਅੰਦਰੋਂ ਇਹ ਗੱਲਾਂ ਕਹਿੰਦੇ ਆ ਕਿ ਅਸੀਂ ਚਾਹੁੰਦੇ ਆ ਕਿ ਸਰਪੰਚ ਦੇ ਸਿਰ ਦਾ ਸੋਜਾ ਉੱਤਰ ਜਾਣ ਦਿਓ। ਸੋ ਇਹਦੇ ਇਹਨੂੰ ਵਹਿਮ ਹੈ ਨਾ ਜਿੰਨਾ, ਇਹਦਾ ਸਾਰਾ ਵਹਿਮ ਕੱਢਣਾ ਹੈ। ਇਹ ਵਹਿਮ ਵਿੱਚ ਤੁਰਿਆ ਫਿਰਦਾ, ਇਹਦੇ ਹੁਣ ਵਹਿਮ ਕੱਢਣ ਦਾ ਟਾਈਮ ਹੈ ਕਿ ਤੇਰੀ ਪਾਵਰ, ਤੇਰੀ ਮੈਂ ਨਾ ਹੈਸੀਅਤ ਦੇਖਣੀ ਹੈ, ਤੇਰੀ ਮੈਂ ਪਾਵਰ ਦੇਖਣੀ ਹੈ। ਮੈਂ ਤੇਰੇ ਪਿੰਡ ਆਉਂਗੀ, ਤੈਨੂੰ ਟਾਈਮ ਦੱਸ ਕੇ, ਤੇਰੇ ਲਈ ਟਾਈਮ ਤੇ ਤੂੰ ਟਾਈਮ ਦੇ ਦੇ ਜਿਹੜਾ ਟਾਈਮ ਦੇਣਾ, ਮੈਂ ਉਸੇ ਟਾਈਮ ਤੇ ਆਉਂਗੀ। ਤੇ ਦੂਜਾ ਨੰਬਰ ਜੀ, ਆਹ ਦਿੰਦਾ ਸੀਗਾ ਧਮਕੀਆਂ, ਜਿੱਦੇ ਪੰਚਾਇਤ ਹੋਈ ਹੈ ਉਸ ਪੰਚਾਇਤ ਵਿੱਚ ਉਹਦੇ ਨੂੰ ਕਹਿੰਦਾ ਕਿ ਪਹਿਲੀ ਗੱਲ ਤਾਂ ਕਹਿੰਦਾ ਮੈਂ ਉਹਨੂੰ ਵੱਢ ਕੇ ਸੁੱਟੂੰਗਾ, ਔਰ ਦੂਜੀ ਗੱਲ ਇਹ ਖੁਦ ਉਸ ਉਹਦੇ ਨੂੰ ਸਾਨੂੰ ਵੀ ਕਹਿੰਦਾ, ਸਾਡੇ ਫੋਨ 'ਚ ਵੀ ਰਿਕਾਰਡਿੰਗ ਪਈ ਹੈ ਕਿ ਮੈਂ ਇਸ ਮੁੰਡੇ ਨੂੰ ਉਹਦੇ ਨੂੰ ਹੱਥ ਨੂੰ ਲੱਤਾਂ ਤੋੜ ਦੂੰਗਾ। ਹਾਕੀ ਲੈ ਕੇ ਇਹ ਜੀ ਆਪਦੇ ਗੇ ਬਾਰ 'ਚ ਗੇੜੇ ਮਾਰੀ ਗਿਆ ਤੇ ਉਹਦੇ ਗੇਟ ਦੇ ਮੂਹਰੇ ਖੜਾ ਸੀ, ਆਪਣੇ ਬਾਰ ਮੂਹਰੇ ਖੜਾ ਸੀ ਤੇ ਉਹਨੇ ਚੈਲੰਜ ਕੀਤਾ ਸੀ ਵੀ ਆਹ ਖੜਾ ਆ ਜਾ, ਕੁੱਤੇ ਦਾ ਬੱਚਾ ਨਹੀਂ ਚੱਕਣਾ, ਆ ਜਾ ਤੂੰ ਦੇਖ। ਤੇ ਹਾਕੀਆਂ ਸਿਰਫ ਆਪਦੇ ਬਾਰਾਂ ਤੱਕ ਹੀ ਘੁੰਮੀਆਂ ਉਹਦੀਆਂ, ਉਹਦੇ ਗੇਟ ਤੱਕ ਨਹੀਂ ਪਹੁੰਚੀਆਂ, ਜਦ ਕਿ ਕੰਧ ਸਾਨੀ ਹੈ ਇਹਨਾਂ ਦੀ। ਤੇ ਬਾਕੀ ਜੀ ਜਿਹੜੀ ਪੰਚਾਇਤ ਦੇ ਵਿੱਚ ਇਹਨੇ ਗੱਲ ਕਹੀ ਹੈ ਵੀ ਇੱਕ ਤੋਂ ਮੈਂ ਵੱਢ ਕੇ ਸਿੱਟਣਾ, ਔਰ ਦੂਸਰਾ ਜਿਹੜਾ ਇਹਨੇ ਮੈਨੂੰ ਕਿਹਾ ਕਿ ਮੈਂ ਟਰੱਕਾਂ ਟਰੁੱਕਾਂ ਵਾਲਿਆਂ ਨੂੰ ਜਿਹੜੇ ਪੈਸੇ ਦਿੰਦੇ ਫਿਰਦੇ ਨਾ, ਟਰੱਕਾਂ ਵਾਲਿਆਂ ਨੂੰ ਪੈਸੇ ਨਾ ਦਿਓ, ਤੁਸੀਂ ਆਪਸ 'ਚ ਹੀ ਵੰਡ ਲਿਓ, ਤੁਹਾਡੇ ਬਹੁਤ ਕੰਮ ਆਉਣਗੇ ਉਹ ਪੈਸੇ, ਤੁਸੀਂ ਲੈਣ ਵਾਲੇ ਬਣੋ, ਤੁਹਾਨੂੰ ਮੈਂ ਟਰੱਕਾਂ ਨੂੰ ਪੈਸੇ ਨਹੀਂ ਦਵਾਉਣ ਦਿੰਦੀ, ਮੈਂ ਤੁਹਾਡੇ ਕੋਲੇ ਆਪ ਚੱਲ ਕੇ ਆਉਂਗੀ, ਬਸ ਮੈਨੂੰ ਟਾਈਮ ਦੇ ਦੇ। ਤੇ ਜਿਹੜੀਆਂ ਧਮਕੀਆਂ ਪੰਚਾਇਤ ਦੇ ਵਿੱਚ ਇੱਕ ਤੂੰ ਹੋਰ ਦਿੱਤੀ ਸੀਗੀ ਕਿ ਮੈਨੂੰ ਚੰਡੀਗੜ੍ਹੋਂ ਫੋਨ ਆਉਂਦੇ ਆ, ਕਹਿੰਦੇ ਤੁਹਾਡੇ ਪਿੰਡ ਦੀ ਨੂੰਹ ਹੈ, ਇੱਕ ਇੰਟਰਵਿਊ ਕਰੀਏ। ਕੀ ਕਰੇਗਾ ਪੁੱਤ? ਜਿਨ੍ਹਾਂ ਨੇ ਸਾਰਾ ਕੁਝ ਆਪ ਦੱਸਿਆ ਉਹਨਾਂ ਬਾਰੇ ਤੂੰ ਕੀ ਦੱਸੇਗਾ? ਜੋ ਸਾਰਾ ਕੁਝ ਆਪ ਦੱਸੀ ਬੈਠੇ ਹੋਣ ਉਹਨਾਂ ਬਾਰੇ ਤੂੰ ਕੁਝ ਨਹੀਂ ਦੱਸ ਸਕਦਾ। ਔਰ ਦੂਜੀ ਗੱਲ, ਮੈਂ ਤਾਂ ਖੁਦ ਤੈਨੂੰ ਪਹਿਲੇ ਦਿਨ ਤੋਂ ਕਹਿਣੀ ਐ, ਤੂੰ ਇੰਟਰਵਿਊ ਕਰ ਤਾਂ ਸਹੀ, ਤੇਰੀਆਂ ਲੀਰਾਂ ਦੇੜਦੀਆਂ ਕਿਵੇਂ ਐ। ਮੈਂ ਖੁਦ ਚਾਹੁੰਦੀ ਐ, ਕਸਮ ਖੁਦਾ ਦੀ ਮੈਂ ਖੁਦ ਚਾਹੁੰਦੀ ਐ ਤੂੰ ਪੋਡਕਾਸਟ ਲਈ ਅਪਰੋਚ ਤਾਂ ਕਰ, ਤੈਨੂੰ ਮੈਂ ਨੰਬਰ ਦੇ ਦਿੰਨੀ ਆ, ਕੰਟੈਕਟ ਦੇ ਦਿੰਨੀ ਆ, ਤੈਨੂੰ ਮੈਂ ਭੇਜਣ ਦੇ ਰਾਹ ਵੀ ਦੇ ਦਿੰਨੀ ਆ। ਇੱਕ ਸੜਿਆ ਜਿਹਾ ਪੱਤਰਕਾਰ ਸੀਗਾ, ਸੌਰੀ ਇੰਟਰਵਿਊ ਕਰਕੇ ਆਇਆ, ਸੜੀ ਜੀ ਇੰਟਰਵਿਊ ਕਰਕੇ ਆਇਆ, ਜਿਹਦੇ ਵਿੱਚ ਸੱਤ ਦਿਨਾਂ ਦੇ ਵਿੱਚ ਪਚਾਸੀ ਵਿਊ ਸੀਗੇ। ਉਹਦੇ ਵਿੱਚ ਇਹਨੇ ਆਪਣੇ ਬਾਰੇ ਕੁਝ ਗੱਲਾਂ ਦੱਸੀਆਂ, ਕਹਿੰਦਾ ਐਵੇਂ ਐਵੇਂ ਨਸ਼ਿਆਂ ਤੇ ਗੱਲਾਂ ਕਰਦਾ ਪਿਆ, ਤੇ ਇਹਨੂੰ ਐਂ ਲੱਗਦਾ ਕਿ ਪੱਤਰਕਾਰ ਇਹਦੇ ਅੱਗੇ ਪਿੱਛੇ ਤੁਰੇ ਫਿਰਨਗੇ, ਇਸ ਦੀ ਬਹੁਤ ਵੱਡੀ ਹਸਤੀ ਹੈ। ਕਿਉਂਕਿ ਪੱਤਰਕਾਰੀ ਇੱਕ ਐਸਾ ਪੇਸ਼ਾ ਹੈ, ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਆਉਂਦੇ ਹੋ ਨਾ, ਬੇਵਕੂਫ ਨਹੀਂ ਹੈ ਦੁਨੀਆ, ਦੁਨੀਆ ਦਾ ਤੁਸੀਂ ਫੁੱਦੂ ਨਹੀਂ ਬਣਾ ਸਕਦੇ ਹੋ, ਨਹੀਂ ਬਣਾ ਸਕਦੇ ਹੋ। ਤੁਸੀਂ ਜਿਹੜੀਆਂ ਚੀਜ਼ਾਂ ਕਹੋਗੇ ਨਾ ਉਹਨਾਂ ਦੀਆਂ ਪੁਸ਼ਟੀਆਂ ਹੁੰਦੀਆਂ ਧੜੱਲੇ ਨਾਲ। ਤੇ ਹੁਣ ਤਾਂ ਤੁਹਾਡੇ ਆਪਣੇ ਘਰ ਨਿਕਲ ਨਿਕਲ ਕੇ ਉਹਨਾਂ ਚੀਜ਼ਾਂ ਨੂੰ ਕਲੀਅਰ ਕਰਨ ਆ ਰਹੇ ਨੇ। ਹੁਣ ਸਰਪੰਚਾ ਗੱਪ ਵੀ ਨਹੀਂ ਵੱਜਣੇ, ਇਦੋਂ ਪਹਿਲਾਂ ਤਾਂ ਗੱਪ ਵੱਜ ਗਏ, ਹੁਣ ਤਾਂ ਉਹਨਾਂ ਗੱਪਾਂ ਦੀਆਂ ਜਿਵੇਂ ਠੀਕਰੀਆਂ ਫੁੱਟਦੀਆਂ ਨਾ, ਉਹ ਭੰਨਣ ਤੁਹਾਡੇ ਆਪਣੇ ਹੀ ਘਰ ਉੱਠਣਗੇ, ਤੁਹਾਡੇ ਆਪਣੇ ਲੋਕ ਤੋਂ ਉਹਨਾਂ ਚੀਜ਼ਾਂ ਦੀ ਪੁਸ਼ਟੀ ਕਰਨਗੇ। ਸੋ ਮੈਂ ਤਾਂ ਕਹਿਣੀ ਆ ਤੂੰ ਥਾਂ ਥਾਂ ਪੰਗੇ ਲੈ ਆ, ਤੂੰ ਪੋਡਕਾਸਟ ਕਰ, ਤੈਨੂੰ ਮੈਂ ਖੁਦ ਕੰਟੈਕਟ ਦੇ ਦੂੰਗੀ, ਤੂੰ ਇੱਕ ਵਾਰ ਸੁਨੇਹਾ ਤਾਂ ਲਾ, ਤੈਨੂੰ ਮੈਂ ਖੁਦ ਅਪਰੋਚ ਕਰਾਵਾਂ, ਤੈਨੂੰ ਵੱਡਿਆਂ ਚੈਨਲਾਂ ਦੇ ਉੱਪਰ, ਮਿਲੀਅਨ ਮਿਲੀਅਨ ਵਾਲੇ ਚੈਨਲਾਂ ਦੇ ਉੱਪਰ ਤੇਰਾ ਪੋਡਕਾਸਟ ਕਰਾਵਾਂ, ਬਟ ਤੂੰ ਆਨਸਰ ਦੇਵੀਂ ਹਰ ਇੱਕ ਚੀਜ਼ ਦਾ, ਤੇ ਫਿਰ ਤੈਨੂੰ ਉਸ ਦੇ ਰਿਪਲਾਈ ਕਿਵੇਂ ਮਿਲਣੇ ਆ ਉਹਨਾਂ ਦੀ ਵੀ ਵੇਟ ਕਰੀਂ, ਕਿਉਂਕਿ ਮੈਂ ਵੀ ਫਿਰ ਕੁਛ ਚੀਜ਼ਾਂ ਹੋਰ ਜੋ ਮੈਂ ਰੁਕੀ ਆ, ਜੋ ਮੈਂ ਰੋਕੀਆਂ ਹੋਈਆਂ, ਮੈਨੂੰ ਵੀ ਉਹ ਕਰਨ ਦੇ ਵਿੱਚ ਮਜ਼ਾ ਆਉਣਾ, ਮੈਨੂੰ ਬੰਦਿਸ਼ ਮੁੱਕ ਜਾਣੀ ਹੈ। ਤੇ ਗੱਲਾਂ ਬਹੁਤ ਹੋ ਗਈਆਂ, ਬਾ ਬਹੁਤ ਇਹ ਤੋਂ ਪਹਿਲਾਂ ਬਾਅਦ 'ਚ ਤਲਵਾਰਾਂ ਮਾਰ ਲਈਆਂ, ਤੇ ਕੁਛ ਕਰਕੇ ਦਿਖਾਈਦਾ ਹੁੰਦਾ, ਸਿਰਫ ਬਾਅਦ 'ਚ ਤਲਵਾਰਾਂ ਨਹੀਂ ਮਾਰੀਦੀਆਂ। ਤੇ ਜਿਹੜੀ ਗੱਲ ਹੈ ਤੁਸੀਂ ਕਹਿਣੇ ਹੋ ਵੀ ਵੀਡੀਓ ਮਤਲਬ ਮੇਰੀਆਂ ਮੇਰੀਆਂ ਵੀਡੀਓ ਤੇ ਲੈ ਕੇ ਤੁਹਾਨੂੰ ਪ੍ਰੋਬਲਮ ਹੈ, ਹਨਾ? ਵੀਡੀਓ ਤਾਂ ਦੇਖੋ ਬਈ ਤੁਸੀਂ ਖੁਦ ਸ਼ੁਰੂ ਕੀਤਾ ਹੈ, ਤੁਸੀਂ ਸੋ ਜੋ ਕੁਛ ਹੈ ਤੁਸੀਂ ਆਪ ਸ਼ੁਰੂ ਕੀਤਾ ਹੈ, ਖਤਮ ਸ਼ਾਇਦ ਅਸੀਂ ਕਰਾਂਗੇ, ਹੁਣ ਖਤਮ ਆਪਾਂ ਕਰਾਂਗੇ। ਸੋ ਬਣੇ ਰਹੋ ਹੁਣ।